ਮਿਲੋ ਜੀ ਇੱਧਰ ਪਹਿਲਾਂ ਛੋਟੀ ਮੰਮੀ ਨੂੰ ਮੇਰੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਮਾਸੀ ਜੀ ਠੀਕ ਆ ਜੀ?
ਐਨ ਠੀਕ ਠਾਕ ਜੀ।
ਚਲੋ ਵਧੀਆ ਹੀ ਚਾਹੀਦੀ ਹੈ।
ਪਹਿਲਾਂ ਮੰਮੀ ਬੁਲਾਤੀ ਬਾਅਦ ਚ ਮਾਸੀ ਆ ਗਈ।
ਉਹ ਚਲੋ ਕੋਈ ਗੱਲ ਨਹੀਂ।
ਉਹ ਨਹੀਂ ਹੁਣ ਪਤਾ ਕਿਆ ਕਦੇ
ਇਹ ਮਿਕਸ ਕਬੀਲਦਾਰੀ ਹੈ ਕਦੇ ਕੋਈ ਮਾਸੀ ਕਹਿ ਦੋ ਕਦੇ ਮੰਮੀ ਕਹਿ ਦੋ ਕਦੇ
ਹਾਂ ਮਾਸੀ ਨਾਲ ਆਇਆ ਵੀ ਹਰੇਕ ਗੱਲ ਸ਼ੇਅਰ ਹੋ ਜਾਂਦੀ ਆ।
ਕਦੇ ਮਾ
ਹਾਂ।
ਜਿਹੜੀਆਂ ਸੱਸਾਂ ਹੁੰਦੀਆਂ ਨਾ ਤਾਂ ਕਈ ਵਾਰ ਡਰਨਾ ਵੀ ਪੈਂਦਾ ਹੈ।
ਹਾਂਜੀ, ਹਾਂ ਹਾਂ।
ਸੱਸ ਦੇ ਸਾਹਮਣੇ ਕੋਈ ਗੱਲ ਨਹੀਂ ਨਾ ਹੁੰਦੀ।
ਹਾਂਜੀ ਹਾਂ ਹਾਂ ਇਹ ਵੀ ਗੱਲ ਆ ਸਹੀ।
ਐ ਵੀ ਮਾਸੀ ਨਾਲ ਆਪਾਂ ਹਰੇਕ ਦੁੱਖ ਸੁੱਖ ਵੀ ਕਰ ਸਕਦੇ ਆ।
ਕਰ ਲੈਂਦੇ ਹਾਂ
ਗੱਲ
ਹਾਂਜੀ ਹਾਂ।
ਹੋਰ।
ਇਹ ਹੈ ਵੀ ਮੈਂ ਮਾਸੀ ਓ ਠੀਕ ਹੈ।
ਹਾਂ
ਚਲੋ ਠੀਕ ਆ ਠੀਕ ਆ ਜੀ। ਮਿਲੋ ਜੀ ਇੱਧਰ ਮੰਮੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਚੜ੍ਹਦੀਆਂ ਕਲਾ 'ਚ ਰੱਖੇ। ਅੱਜ ਪਹੁੰਚੇ ਹੋਏ ਜੈਸਮੀਨ ਕੋਲ। ਕਈ ਦਿਨਾਂ ਦਾ ਦਿਲ ਤਾਂ ਵੈਸੇ ਕਰਦਾ ਤਾਂ ਫਿਰ ਅੱਜ ਮਨ ਬਣਾ ਹੀ ਲਿਆ। ਸੰਦੀਪ ਅੱਜ ਵੀ ਕਹਿੰਦੀ ਸੀ ਵੀ ਚੱਲ ਕੱਲ ਨੂੰ ਚੱਲੂਗੇ। ਮੈਂ ਕਿਹਾ ਨਹੀਂ ਕੱਲ ਕੱਲ ਹੋਈ ਜਾਣੀ ਉੱਚੇ ਲਈ ਅੱਜੇ ਚੱਲਦੀ ਆਪਾਂ।
ਹਾਂ।
ਵੀ
ਮੈਨੂੰ ਐ ਤਾਂ ਵੀ ਚੱਲ ਕੱਲ ਨੂੰ ਐ ਆ ਵੀ ਕਰਨ ਵੀ ਚਲੇ ਜਾਊਗਾ ਨਾਲ ਹਨਾ।
ਹਾਂ ਫਿਰ
ਹੂੰ।
ਨਾ ਵੀ ਕੰਮ ਚੱਲ ਜੂਗਾ।
ਫਿਰ ਹੁਣ ਅਸੀਂ ਆਏ ਆ ਵੀ ਕਰਨ ਦੇ ਟਾਈਮ ਦੇ ਮੁਤਾਬਿਕ ਮੋੜਨਾ ਵੀ ਪੈਣਾ।
ਹੂੰ।
ਮੈਨੂੰ ਐ ਤਾਂ ਵੀ ਕੱਲ ਚੱਲ ਸੋਹਣਾ ਲੰਬਾ ਟਾਈਮ ਤਾਂ ਰਹਿ ਜਾਂਦੇ।
ਹਾਂ।
ਹੁਣ ਫਟਾਫਟ ਜਾ ਕੇ ਆਪਣੇ ਉਹ ਕਰਾਂਗੇ ਹੁਲੀਏ ਚੇਂਜ ਕਰਨ ਨੂੰ
ਬਿਲਕੁਲ।
ਹਾਂ।
ਪਤਾ ਨਾ ਲੱਗੇ ਵੀ ਕਿੱਥੇ ਗਈਆਂ ਤੀਆਂ।
ਹਾਂਜੀ।
ਕਈ ਵਾਰ ਆ ਦੱਸ ਦਿੰਦੀ ਆ।
ਹਾਂ ਇਹ ਦੱਸ ਦਿੰਦੀ ਆ।
ਅੱਛਾ ਜੀ। ਆ ਵੀ ਪੰਗਾ ਪੈ ਜਾਂਦਾ।
ਫਿਰ ਉਹ ਰੋਂਦਾ ਵੀ ਮੈਨੂੰ ਇਹ ਛੱਡ ਜਾਂਦੀ ਹੈ ਘਰ।
ਹਾਂ ਸਹੀ ਗੱਲ ਹੈ
ਇਹ ਸਭ ਤੋਂ ਬੜਾ ਤਹਿਕੀਕਾਤ ਆ ਸਾਡਾ।
ਹੋਰ।
ਸਹੀ ਗੱਲ ਆ ਸਹੀ।
ਜਾਸੂਸ ਨਾਲ ਹੈ ਜੀ।
ਜਾਸੂਸ।
ਜਾਸੂਸ ਦੱਸ ਦਿੰਦਾ ਫਿਰ ਉਹ।
ਵੈਸੇ ਉਹ ਨਿਆਣਿਆਂ ਬਿਨਾਂ ਘਰ ਚ ਰੌਣਕ ਨਹੀਂ ਨਾ।
ਹਾਂਜੀ ਹਾਂ ਹੋਰ
ਹੋਰ ਰੌਣਕ ਹੀ ਨਹੀਂ ਹੈਗੀ।
ਸੁੰਨਸਾਨ ਜਿਹੀ ਪਈ ਆ।
ਉਹੀ ਹੈ ਜੀ।
ਨਹੀਂ ਤਾਂ ਉਹਨੇ ਹੁਣ ਮਾਰ ਕੇ ਭੰਡਾਰ ਖੰਡਾ ਦੇਣਾ ਤਾਂ ਉਹਦਾ ਸਮਾਨ ਦਾ।
ਹਾਂ।
ਹਾਂ, ਮਿਲੋ ਜੀ ਇੱਧਰ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਧਰ ਮੰਮੀ ਨੂੰ ਤਾਂ ਜੀ ਨੂਰ ਦੀ ਉਹ ਪਈ ਵੀ ਵੀ ਪਤਾ ਨਹੀਂ ਸੌਈ ਹੋਣੀ ਰਾਤ ਕਿਉਂਕਿ ਨੂਰ
ਹੋਰ।
ਬਈ ਜਿਹੜਾ ਦੇਖ ਹੁਣ ਮੰਮੀ ਉਹ ਪਾਉਣ ਨਾਲ ਪਾਉਂਦੀ ਆ ਜਿੱਦਣ
ਮੈਂ
ਹਾਂਜੀ, ਹਾਂ
ਦਾ ਮਨ ਕੀਰਤ ਹੋਇਆ।
ਹੋਰ।
ਉਹ ਤੁਸੀਂ ਹਿਸਾਬ ਲਾ ਲਓ ਮਾਸੀ ਜੀ ਉਹ ਹੋਰ ਕੋਲ ਪੈਂਦੀ ਓ ਨਹੀਂ ਉਹ ਪੈਂਦੀ ਉਹ ਮੰਮੀ ਕੋਲ ਆ।
ਹੂੰ।
ਦਾਦੀਆਂ ਨੂੰ ਆਪਣੇ ਪੋਤਾ ਪੋਤੀ ਨਾਲ ਪਿਆਰ ਹੁੰਦਾ ਹੀ ਹੁੰਦਾ।
ਦਾਦੀਆਂ ਨਾਲ ਪਿਆਰ ਹੁੰਦਾ।
ਹੋਰ।
ਉਹ ਕਹਿੰਦੇ ਨਹੀਂ ਹੁੰਦੇ ਵੀ ਅਮ, ਅ,
ਮੂਲ ਨਾਲੋਂ ਵਿਆਜ
ਮੂਲ ਨਾਲੋਂ
ਮੂਲ ਹਾਂ ਉਹ ਕੰਮ ਆ ਜੀ ਠੀਕ ਨੀ
ਪਿਆਰਾ। ਹਾਂ।
ਨਹੀਂ ਉਹੀ ਤਾਂ ਗੱਲ ਆ ਦਾਦੀ ਕਿਤੇ ਵੀ ਚੱਲ ਜਾਵੇ ਟੈਨਸ਼ਨ ਹੁੰਦੀ ਆ
ਹੋਰ।
ਹਾਂਜੀ।
ਵੀ ਹਾਏ ਨਿਆਣੇ ਸੋਏ ਹੋਣੇ ਆ ਪਤਾ ਨੀ ਰੋਟੀ ਖਾਧੀ ਹੋਣੀ ਆ ਪਤਾ
ਮੈਂ ਹੋਰ।
ਹਾਂਜੀ ਹਾਂ ਹਾਂ ਬਿਲ
ਨੀ ਇਹ ਵੀ ਦਿਮਾਗ ਪਿੱਛੇ ਹੀ ਰਹਿੰਦਾ।
ਹੁਣ ਮੈਂ ਸਵੇਰੇ ਸਾਜਰੇ ਫੋਨ ਕਰ ਲਿਆ।
ਬਿਲਕੁਲ ਬਿਲਕੁਲ ਜੀ।
ਮੈਂ ਕਿਹਾ ਵੀ ਪੁੱਛਾਂ ਵੀ ਰਾਤ ਸੌਂ ਗਈ ਤੀ।
ਹੂੰ।
ਹਾਂ।
ਕਹਿੰਦੀ ਆ ਮੰਮੀ ਸੌਂ ਤਾਂ ਗਈ ਤੀ ਕਹਿੰਦੀ ਫਿਰ ਮੈਂ ਘੜੀ ਕੁ ਬਾਅਦ ਕਹਿੰਦੀ ਜਦ ਉੱਠੀ ਇੱਕ ਦੋ ਵਾਰੀ ਕਿ ਰਾਤ ਉੱਠੀ ਕਹਿੰਦੀ ਵੀ ਜਦੇ ਚੱਕ ਕੇ ਆਪਣੀ ਗੋਦੀ 'ਚ ਲੈ ਲਈ ਫਿਰ ਦੀਦੀ ਦੁੱਧ ਗਰਮ ਕਰ ਲਈ।
ਹੂੰ।
ਹੂੰ।
ਕਹਿੰਦੀ ਫਿਰ ਸੌਂ ਸਰਾਤੀ ਮੈਂ ਜਦੇ।
ਹੂੰ।
ਫੇਰ ਸਵੇਰ ਵੀ ਇੱਕਣੀ ਕਰਿਆ ਕਹਿੰਦੀ ਜਦ ਉੱਠੀ ਪੰਜ ਕੁ ਵਜੇ ਦੁੱਧ ਕਹਿੰਦੀ ਮੈਂ ਗਰਮ ਕਰ ਲਿਆ
ਹਾਂ।
ਹੂੰ।
ਹੂੰ।
ਵੀ ਮੈਂ ਗੋਦੀ ਚੱਕ ਕੇ ਰੱਖੀ ਉਹ ਵੀ ਜਣੀ ਕਿ ਵੀ ਸੋਹਣੀ ਹੋਣ ਦਿੱਤਾ ਵੀ ਰੋਈ ਰੋਣ ਦਿੱਤੀ ਹੋਣੀ
ਹਾਂ।
ਹਾਂ ਵੀ ਸਾਂਭੀ ਗਿਆ
ਹੂੰ।
ਹਾਂ ਵੀ ਸਾਂਭੀ ਗਈ ਕਰਦੀ ਇਹਦੇ।
ਨਾਲ ਦੀ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤਾਂ ਹੀ ਕਿਹਾ ਮੈਂ ਕਿ ਚੱਲ ਫੇਰ ਜੇ ਹੁਣ ਤੂੰ ਉੱਥੇ ਰਹੇਗੀ ਤਾਂ ਹੁਣ ਚੱਲ ਅਸੀਂ ਕੰਮ ਤਾਂ ਕਰੀ ਜਾਊਂਗੇ ਨਹੀਂ ਫਿਰ ਉਹਨੇ ਮੈਨੂੰ ਦਾਦੀ ਆ ਜਾ ਦਾਦੀ ਆ ਜਾ ਉਹਨੇ ਮੈਨੂੰ ਅੱਕ ਮਾਰੀ ਜਾਣੀ।
ਸਹੀ ਗੱਲ।
ਹੂੰ।
ਤੇ ਕੰਮ ਨਹੀਂ ਕਰਨ ਦੇਣਾ ਕੋਈ ਵੀ ਮੈਂ ਕਿਹਾ ਚੱਲ ਉੱਥੇ
ਹਾਂ ਹੋ ਜਾਂਦਾ ਹੈ
ਬਿਲਕੁਲ ਬਿਲਕੁਲ ਬਿਲਕੁਲ।
ਨਿਆਣੇ ਹੈਗੇ ਆ।
ਹਾਂ।
ਵੀ ਚੱਲ ਲੈ ਜਾ ਫਿਰ ਇਹਨੀ ਮੰਮੀ ਭਾਲਣੀ ਆ।
ਫਿਰ ਮੰਮਾ ਟੋਲਦੀ ਫਿਰ ਜਾਂਦੀ ਮੰਮਾ ਨੂੰ।
ਉਹ
ਬੱਚੇ ਨੂੰ ਤਾਂ ਸਾਰੀ ਚੀਜ਼
ਹੋਰ
ਮੰਮੀ ਹਾਂ ਉਹਨੂੰ ਤਾਂ
ਦੀ ਜ਼ਰੂਰਤ ਹੁੰਦੀ ਮਾਂ ਵੀ
ਮੰਮੀ ਵੀ ਚਾਹੀਦੀ ਆ ਉਹਨੂੰ।
ਜਦ ਮੰਮੀ ਜਦ ਮਾਂ ਯਾਦ ਆ ਗਈ ਫਿਰ ਮਾਂ ਉਹਨੇ ਮਾਂ ਨੂੰ
ਚਾਹੀਦੀ ਹੈ ਮਾਂ ਨੂੰ
ਹਾਂ ਜੇ ਦਾਦੀ ਤਾਂ
ਕਹਿਣਾ
ਦੇਖਣਾ ਹੈ ਹਾਂ।
ਦਾਦੀ।
ਜੇ ਦਾਦੀ ਯਾਦ ਆ ਗਈ ਦਾਦੀ।
ਦਾਦੀ
ਦਾਦੀ ਦੇਖਣੀ ਆ ਹਾਂ।
ਮੇਰੇ ਜਦ ਮੈਂ ਦੁੱਧ ਪਾ ਕੇ ਆਉਂਦਾ ਜੀ ਚਾਹੇ ਮੈਂ ਬਾਰਾਂ ਵਜੇ ਆਵਾਂ ਚਾਹੇ ਇੱਕ ਵਜੇ ਆਵਾਂ ਉਹਨੇ ਨੰਗੇ ਪੈਰੀ ਉਹ ਭੱਜ ਲੈਣਾ ਵਿਹੜੇ 'ਚ ਨੂੰ।
ਦਾਦੀ ਆ ਜਾ। ਜਾਣਾ ਹੀ ਜਾਣਾ ਵੀ ਚਾਚੂ ਆ
ਵੀ
ਫੇਰ ਦੇਖ
ਗਿਆ।
ਚਾਚਾ ਆ ਗਿਆ।
ਹਾਂ ਜੀ ਹਾਂ ਫਿਰ ਬਾਹਰ ਜਾ ਕੇ ਉੱਥੇ ਕਹੀ ਜਾਊਂਗੀ ਵੀ ਪੈਰ ਗਰਮ ਪੈਰ ਜਲਦੇ ਆ ਜੀ।
ਮੇਰੇ ਪੈਰ ਜਲਦੇ ਫਿਰ ਤੂੰ ਵੀ ਪਤਾ ਕਿਆ ਕਰੇ ਕਰ ਵੀ ਤੇਰਾ ਮੋਟਰਸਾਈਕਲ ਖੜਾ ਕੇ ਪਹਿਲਾਂ ਉਹਨੂੰ ਹੀ ਗੱਦੀ ਚੱਕੇ।
ਹਾਂਜੀ ਹਾਂਜੀ। ਨਹੀਂ ਨਹੀਂ ਮੈਂ ਇਦਾਂ ਹੀ ਕਰਦਾ ਜੀ ਪਹਿਲਾਂ ਮੈਂ ਉਹਨੂੰ ਚੱਕ ਕੇ ਲਾਡ ਲਾ ਕੇ ਪਹਿਲਾਂ ਉਹਨੂੰ ਅੰਦਰ ਛੱਡ ਕੇ ਜਾਂਦਾ ਫੇਰ
ਹਾਂ। ਹਾਂ ਉਹਨੂੰ ਵੀ
ਫੇਰ ਫੇਰ ਫੇਰ
ਮੈਂ ਡਰਮ
ਚਾਅ ਹੁੰਦਾ ਨਾ
ਢੋਲ ਲਾ ਦਿੰਦੇ ਆ।
ਉਹ ਫੇਰ ਬਾਹਰ ਆ ਕੇ ਡਰਮ ਚੈੱਕ ਕਰਦੀ ਆ ਰਵਿੰਦਰ ਕਿੰਨਾ ਕੁ ਦੁੱਧ ਪਾ ਕੇ ਆਇਆ।
ਵੀ ਆਵੇ।
ਉਹ ਅੱਛਾ ਅੱਛਾ ਉਹ ਘਰ ਦਾ ਸਾਰਿਆਂ ਨਾਲੋਂ ਬੜਾ
ਆ ਵੀ ਆ।
ਹੋਰ
ਬੰਦਾ ਹੈ।
ਹਾਂਜੀ ਹਾਂ ਹਾਂ।
ਫੇਰ ਉਹਦਾ ਜ਼ਰੂਰੀ ਆ ਕਬੀਲਦਾਰੀ
ਹੋਰ ਹੋਰ
ਉਹਨੂੰ ਡਰਮ
ਦੇਖਣੀ ਵੀ ਬੰਦਾ ਦੁੱਧ ਪਾ ਕੇ ਵੀ ਆਇਆ ਕਿਤੇ ਡੋਲ ਕੇ ਤਾਂ ਨਹੀਂ ਆਇਆ।
ਨਹੀਂ ਡਰੰਮਾਂ ਦਾ ਉਹਨੂੰ ਇੰਨਾ ਸ਼ੌਂਕ ਆ ਮਾਸੀ ਜੀ ਜਦ ਜੇ ਕਿਤੇ ਊਂ ਵੀ ਅਸੀਂ ਧੋਣ ਵੀ ਲੱਗਦੇ ਕਦੇ ਉਹਨੂੰ ਢੱਕਣ ਫੜਾ ਦੇਣਾ ਚੱਕ ਕੇ ਕਦੇ ਉਹਨੂੰ ਕੈਨੀ ਫੜਾ ਦੇਣੀ ਬੜਾ ਡਰੰਮ ਤਾਂ ਚਲੋ ਚੱਕ
ਨਹੀਂ ਬੰ- ਬੱਚੇ ਨੂੰ ਨਾ ਜੇ ਸ਼ੁਰੂ ਤੇ ਇਹ ਚੀਜ਼ਾਂ ਦਾ ਚਾਹਨਾ ਹੁੰਦੀ ਆ ਫਿਰ ਬੱਚਾ ਕੰਮ ਵੀ ਉਹੀ
ਹਾਂਜੀ।
ਹੋਰ ਅੱਛਾ ਹੁਣ
ਕਰਦਾ।
ਬਿਲਕੁਲ ਬਿਲਕੁਲ।
ਇੰਨੀ ਅਕਲ ਹੈ ਨਾ ਜੇ ਕਹੋ ਨਾ ਰੋਟੀ ਦੇ ਦੇ ਲੈ ਚਾਚੂ ਰੋਟੀ ਕਹੂਗੀ ਮੈਨੂੰ ਰੋਟੀ ਦੋ ਮੈਂ ਲੈ ਕੇ ਆਣੀ ਆਪ।
ਮੈਂ ਫੜਾ ਕੇ ਆਉਣੀ
ਹਾਂਜੀ ਹਾਂ ਹਾਂ।
ਆਹੀ ਕੰਮ ਆ ਇੱਥੇ ਤਾਂ ਬਣਾਉਣ ਵੀ ਲੱਗ ਜਾਂਦੇ ਆ, ਕਈ ਵਾਰ ਆਟਾ ਹੀ ਖਾਣ ਲੱਗ ਜਾਂਦੇ ਆ ਇਹ ਸਾਡੀ ਸਾਲੀ ਸਾਹਿਬ ਹੈ।
ਪਲੇਟ ਚ ਰੱਖ ਰੱਖ ਕੇ ਲਿਆਉਂਦੀ ਆ। ਨਹੀਂ ਮੈਂ ਆਟੇ ਨੂੰ ਹਿਲਾਈ ਨੀ ਇੱਕ ਦਿਨ ਹਿਲਾਤੀ ਬਈ ਆਟਾ ਖਾ ਲਿਆ ਇਹਨੇ ਤਾਂ।
ਹਾਂ ਇੱਧਰ ਮੰਮੀ ਫਿਰ ਮੇਰੇ ਕੋਲ
ਲਾਪੀ ਨੂੰ ਦੇ ਤਾਂ ਮੈਂ ਕਿਹਾ ਆਟੇ ਦੀ ਲੱਗਣੀ ਲਾਣੀ ਨੇ ਖਾਣੇ ਤੇ ਹਟਣਾ ਹੀ ਨਹੀਂ ਫਿਰ।
ਹਾਂ।
ਮੇਰੇ ਕੋਲ ਤਾਂ ਕਿੱਥੇ ਆਉਂਦੇ ਨਿਆਣੇ ਮੇਰੇ ਤੋਂ ਤਾਂ ਪਹਿਲਾਂ ਹੀ ਡਰਦੇ ਆ। ਇੱਧਰ ਬੜੀ ਮੰਮੀ ਨੂੰ ਘੇਰਾ ਪਾ ਲੈਂਦੇ।
ਹੁਣ ਆਏ ਅਰਵਿੰਦਰ ਇਹਨਾਂ ਦਾ ਬਚਪਨ ਹੈ। ਸਦਾ ਹੀ ਤਾਂ ਇਹਨਾਂ ਨੇ ਛੋਟੇ ਨਹੀਂ ਰਹਿਣਾ ਬੜੇ ਵੀ ਹੋ ਜਾਣਾ।
ਹਾਂਜੀ ਹਾਂ।
ਜੇ ਹੁਣ ਇਹਨਾਂ ਨੂੰ ਛੀਨੀ ਗਏ ਤੁਸੀਂ ਉਹ ਨਾ ਕਰੋ ਉਹ ਨਾ ਕਰੋ ਉਹ ਨਾ ਕਰੋ ਫੇਰ ਇਹ ਵਿਚਾਰੇ ਖੇਲਣ ਕੁੱਦਣਗੇ ਵੀ ਤਦ।
ਹਾਂਜੀ। ਬਿਲਕੁਲ।
ਹਾਂ।
ਨਹੀਂ
ਥੋੜੀ
ਹਾਂਜੀ ਹਾਂ।
ਅੱਜ
ਬਹੁਤਾ ਨਿਆਣੇ ਸ਼ਰਾਰਤ ਕਰਦਾ ਹੀ ਕਰਦਾ।
ਪਰ ਆਏ ਨਾ ਆਟੇ ਆਟਾ ਨਿਆਣਾ ਖੇਲਦੇ ਨਾ ਆਟਾ ਖਾਣ ਵੀ ਲੱਗਦੇ ਨੇ ਫਿਰ।
ਹਾਂ।
ਫੇਰ ਪਾਪਾ ਜੀ
ਹਾਂ।
ਠੀਕ ਆ
ਨੂਰ
ਇਹ ਨੂਰ
ਭਾਜੀ।
ਖਾਂਦੀ ਆਟਾ ਖਾਣ ਲੱਗ ਗਈ ਮੈਂ ਕਿਹਾ ਸ਼ੁਭ ਦਾ ਬਹੁਤ ਔਖੀ ਹਟਾਈ ਅਸੀਂ ਵੀ ਨੂਰ ਨੂੰ ਨਾ ਲਾਓ।
ਲਾਓ।
ਕਿਹਨੇ ਕਿ ਹਟੀ ਆ ਉਹ? ਹਾਂ ਤੈਨੂੰ ਬੜੀ ਪਤਾ ਜਦ ਮੰਮੀ ਹਮ ਰੋਟੀ ਬਣਾਉਂਦੇ ਫਿਰ ਹਮਲਾ ਬਹੁਤ ਹੁੰਦਾ ਹੈ।
ਅੱਛਾ ਜ਼ਿਆਦਾ ਮੇਰੇ ਕੋਲੇ ਆਉਂਦੀ ਆ ਵੀ ਇਹ
ਹਾਂ
ਅੱਛਾ ਜੀ।
ਦਊਗੀ ਮੈਨੂੰ।
ਇਹ ਪਤਾ ਵੀ ਮੰਮੀ ਨੇ ਦ- ਆਟਾ ਦੇਣਾ ਹੈ।
ਹਾਂ।
ਅੱਛਾ ਆਏ ਵੀ ਨਹੀਂ ਵੀ ਸਾਹਮਣੇ ਵੀ ਨਹੀਂ ਖਾਂਦੀ ਲੈ ਜਾਣਾ ਅੰਦਰ ਜਾ ਕੇ ਲੁੱਕ ਕੇ ਖਾਣਾ।
ਅੱਛਾ ਆਟਾ ਕੱਚਾ ਹੀ
ਫੇਰ ਹਾਂ।
ਗੁੰਨਿਆ ਵਾ ਆਟਾ ਗੁੰਨਿਆ ਵਾ।
ਕੱਚਾ ਆਟਾ ਆਹੋ ਗੁੰਨਿਆ ਵਾ।
ਗੁੰਨਿਆ ਵਾ ਵੀ ਕੱਚਾ ਵੀ।
ਗੁੰਨਿਆ ਵਿਆ ਵੀ ਸੁੱਕਾ ਵੀ ਜੇ ਬਸ ਵਾ- ਆਪਣੇ ਦਾਅ ਲੱਗਣਾ ਚਾਹੀਦਾ ਵੀ ਮੰਮੀ ਨਾ ਹੋਵੇ ਮੇਰੀ।
ਅੱਛਾ।
ਕਮਾਲ ਹੋ ਗਈ।
ਬੜੀ ਮੰਮੀ ਹੋਣੀ ਚਾਹੀਦੀ ਬੜੀ ਮੰਮੀ ਵੀ ਖਾਂਦੀ ਸੀ ਕਹਿੰਦੇ ਛੋਟੀ ਹੁੰਦੀ।
ਇਹ ਹੁਣ ਆਟੇ ਦੀ ਆਟੇ
ਮੈਨੂੰ ਇਹ ਗੱਲ ਪਤਾ ਲੱਗੀ ਵੀ ਬੜੇ ਮੰਮੀ ਵੀ ਛੋਟੇ ਹੁੰਦੇ ਖਾਂਦੇ ਸੀਗੇ।
ਹਾਂ।
ਤੇ ਥੋੜੇ ਥੋੜੇ ਤਾਂ ਬੱਚੇ ਜਾਂਦੇ ਹੀ ਹੁੰਦੇ ਆ।
ਉਹ ਤਾਂ ਤਾਂ ਹੀ ਫਿਰ ਤਾਂ ਹੀ ਫਿਰ ਮੰਮੀ ਨੂੰ ਨਾ ਪਤਾ ਏ ਵੀ ਭਾਈ ਜੇ ਨਾ ਮਿਲੇ।
ਹਾਂ।
ਦੀਦੀ ਕਹਿੰਦੀ ਅਸੀਂ ਕਹਿਣਾ ਨੀ ਕੁੜੇ ਆਟਾ ਨਾ ਖਾ ਜੂਨਾਂ ਪੈ ਜਣੀ ਆ।
ਅਸਰ ਹੋ ਹੀ ਜਾਂਦਾ ਨਿਆਣਿਆਂ ਦਾ।
ਜੂਨਾ
ਇਹ ਰਵਿੰਦਰ ਇੰਦਰ ਦੇ ਨਾ ਕੋਈ ਘਾਟ ਹੁੰਦੀ ਆ।
ਹਾਂਜੀ ਹਾਂ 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 ਇਹ ਤਾਂ
ਘਾਟ ਹੁੰਦੀ ਆ ਉਹਦੇ ਕਰਕੇ ਮੈਂ ਤਾਂ ਕੱਚੇ
ਅੱਜ ਵੀ ਇੱਕ
ਜੂਨਾ ਆਟੇ ਕੀੜੇ ਸੁੰਡ ਕੀੜੇ ਪੈਂਦੇ ਆ ਕੀੜੇ ਪੈ
ਚੌਲ। ਹਾਂ ਕੀੜੇ ਪੈ ਜਾਂਦੇ ਆ।
ਹਾਂ।
ਐ
ਪਰ ਨਿਆਣੇ ਵੀ ਇਹ ਤਾਂ ਗੱਲਾਂ ਥੋੜਾ ਸਮਝਦੇ ਆ।
ਵਿੱਚ ਕੀੜੇ
ਹਾਂ, ਉਹਨਾਂ ਤੋਂ ਜੇ ਆਪਣੇ ਖਾਣੇ ਦੀ ਗੱਲ ਕਰਨੀ ਆ।
ਬਿਲਕੁਲ ਬਿਲਕੁਲ। ਬਸ ਬਸ ਸਹੀ ਗੱਲ ਆ ਜੀ।
ਵੀ ਖਾ ਲਓ ਬਸ।
ਖਾ ਲਓ।
ਇੱਕ ਦਿਨ ਜਦ ਅਸੀਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਤੇ ਦੀਦੀ ਕੋਲ ਆਈਗੀ ਆਈਗੀ ਦੀਦੀ ਨੇ ਰੋਟੀ ਥਾਲ ਦਿੱਤੀ ਉਹ ਚਿਮਟਾ ਐ ਤਾਂ ਆਏ ਨਹੀਂ ਤੀ ਲਵਾ ਲੈਣੇ ਦੋ ਦੋ ਚਿਮਟਾ। ਸਾਡੇ
ਹਾਂ
ਅੱਛਾ ਜੀ।
ਤੇ ਕਿਸੇ ਕੋਲ ਨਾ ਚੁੱਪ ਹੋਈ ਕਰਨ ਨੇ ਬਿਠਾ ਲਈ ਗੋਦੀ 'ਚ ਜਦੋਂ ਹੀ ਚੁੱਪ ਹੋ ਗਈ।
ਕਰਨ ਕੋਲ ਜੀ।
ਅੱਛਾ।
ਇਹ ਰੋਣ ਰੂਣ ਜੇ ਕੁੱਟ ਖਾਣੀ ਤੇ ਜੱਟ ਤਿੰਨ ਭਾਈਆਂ ਦਾ ਬਹੁਤ ਪਿਆਰ ਆਉਂਦੀ।
ਤੇ ਪਹਿਲਾਂ ਤਾਂ ਜੈਸਮੀਨ ਦੀ ਵੀ ਗੱਲ ਆ ਉੱਥੇ ਜਦੋਂ ਸਾਡੇ ਕੋਲ ਹੁੰਦੀ ਸੀ ਜੇ ਕਿਤੇ
ਹੂੰ।
ਹਾਂਜੀ।
ਸੰਦੀਪ ਨੇ ਝਿੜਕਣਾ ਮਾਸੀ ਰਾਂ ਨੇ ਵੀ ਉਹ ਕਰਨਾ। ਇਹਨਾਂ ਨੇ ਅਹ, ਲੜਦੇ ਲੜਦੇ ਆ ਤਿੰਨੇ ਲੜਦੇ ਹੋਣਾ ਜਾਂ ਇਹਨਾਂ ਨੇ ਇਕੱਠੇ ਹੋ ਜਾਣਾ।
ਇਕੱਠੇ ਹੋਏ।
ਵੀ ਹਾਂ ਤੁਸੀਂ ਸਾਨੂੰ ਕਾਹਤੇ ਕਹਿੰਦੇ ਆ?
ਵੀ ਵੀ ਕਾਹਤੇ ਕਹਿੰਦੇ
ਅੱਛਾ ਜੀ ਹਾਂ।
ਇਹੋ ਜਿਹੇ ਇਹਨਾਂ ਦਾ ਇੱਕ ਆ ਤਿੰਨਾਂ ਦਾ।
ਹਾਂ।
ਹਾਂ ਆਏ ਨਹੀਂ ਇੱਕ ਹੋ
ਨਹੀਂ ਠੀਕ ਆ ਜੀ ਗੱਲ।
ਹੋਰ?
ਚਲੋ ਹਾਂ ਨਹੀਂ ਘਰ ਦੇ ਵਿੱਚ ਪਰਿਵਾਰ 'ਚ ਸਾਰੇ ਇੱਕੇ ਰਹਿਣੇ ਚਾਹੀਦੇ।
ਏਕੇ 'ਚ ਬਲ ਹੁੰਦਾ ਕਹਿੰਦੇ। ਹਾਂਜੀ, ਹਾਂ ਹਾਂ ਹਾਂ।
ਕੋਈ ਦੁੱਖ ਆਵੇ ਕੋਈ ਸੁੱਖ ਆਵੇ ਆਪਣਾ
ਇੱਕੋ ਚਾਹੀਦਾ ਭਾਈ।
ਬਿਲਕੁਲ ਬਿਲ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਾਰੇ ਰਲ ਮਿਲ ਕੇ ਰਹੋ।
ਹੂੰ ਤਾਂ ਹੀ ਜ਼ਿੰਦਗੀ ਨਿਕਲਦੀ ਆ।
ਹਾਂਜੀ ਹਾਂ ਹਾਂ ਜ਼ਿੰਦਗੀ
ਹਾਂਜੀ ਹਾਂ ਹਾਂ ਹਾਂ।
ਜੈਸਮੀਨ ਫੋਨ ਵੱਜਦਾ।
ਨਾਲੇ ਜ਼ਿੰਦਗੀ ਦੇ ਵਿੱਚ ਤਾਂ ਸਭ ਕੁਝ ਜ਼ਰੂਰੀ ਹੁੰਦਾ।
ਹੋਰ ਹੋਰ ਹੋਰ।
ਹਾਂਜੀ ਹਾਂ ਹਾਂ।
ਉਤਰਾਅ ਚੜਾਅ ਜਿਹੜੇ ਬੰਦੇ ਨੇ ਦੇਖ ਲਏ ਨਾ ਉਹ
ਆ ਸਾਡੇ ਵੀ ਹਾਂ।
ਹਾਂਜੀ।
ਕਦੇ ਨਹੀਂ ਡੋਲਦਾ।
ਬਿਲਕੁਲ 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 ਜੀ।
ਹਾਂ।
ਸਾਡੇ ਵੀ ਮੰਗਦੀ ਤੀ ਆਟਾ।
ਹਾਂਜੀ।
ਇੱਕ ਤਾਂ ਵਾਰ ਰੱਤਾ ਲਾਪਰੀ ਤਾਂ ਇਹ ਖਾਣ ਲੱਗ ਗਈ।
ਹੂੰ।
ਮੈਂ ਹੁਣ ਆਟੇ ਨੂੰ ਜਮਾਂ ਹੀ ਨਹੀਂ ਲਾਈ ਨੂੰ ਮਗਰ।
ਹਾਂ।
ਹੂੰ।
ਰੋਟੀ ਦੇ ਦੇ ਪਰੌਂਠਾ ਬਣਾ ਦੇ ਤੇ ਪਰੌਂਠਾ ਖਾ ਲੈ।
ਹੂੰ।
ਹੁਣ ਕਹੂਗੀ ਖਾਈ ਪੋ- ਪੇਟ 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 ਦੇ ਦੋ
ਸਾਡੇ ਜਦ ਪਾਪਾ ਜੀ
ਆਪਣੀ ਪਲੇਟ 'ਚ ਰੱਖ ਕੇ ਦੇ
ਉਹ
ਪਰੌਂਠਾ ਪਰੌਂਠਾ ਨੂਰ ਲੈ
ਦੋ।
ਜਿਵੇਂ ਸ਼ਾਮ ਨੂੰ ਪਾਪਾ ਜੀ ਰੋਟੀ ਖਾਣ ਆਉਂਦੇ ਆ ਸ਼ਾਮ ਨੂੰ ਜਦ ਆਟਾ ਪਾਪਾ ਜੀ ਕੋਲ ਲੈਂਦੇ ਆ ਫਿਰ ਪਾਪਾ ਜੀ ਕਹਿੰਦੇ ਵੀ ਤੁਸੀਂ ਆਟਾ ਦਿੱਤਾ ਕਾਤੇ
ਜੂਗੀ ਆਪੇ। ਹੂੰ।
ਹੂੰ।
ਹੂੰ ਉਹੀ ਤਾਂ ਹੈ।
ਸਹੀ ਗੱਲ ਆ।
ਪਾਪਾ ਜੀ ਖਿੱਚਦੇ ਵੀ ਨਹੀਂ ਉਹਨੂੰ ਵੀ ਨਹੀਂ ਖਿੱਚਦੇ ਪਾਪਾ ਜੀ ਸਾਡੀ ਕਲਾਸ ਲਾਉਂਦੇ ਆ।
ਅੱਛਾ।
ਪਾਪਾ ਜੀ ਦੇ ਪੋਤੀ ਕਿੱਥੇ?
ਹਾਂ ਨਹੀਂ
ਫੇਰ?
ਇਹਨੂੰ ਨਹੀਂ ਕਹਿੰਦੇ।
ਪਾ ਪਾਪਾ ਜੀ ਦਾ ਇਹ ਵੀ ਬਹੁਤ ਕਰਦੀ ਮੈਂ ਦੇਖਿਆ ਹਾਂਜੀ
ਬਹੁਤ ਜ਼ਿਆਦਾ।
ਹਾਂ ਇਹ ਵੀ ਬਹੁਤ ਕਰਦੀ ਆ।
ਬਹੁਤ ਕਰਦੀ ਇਹ ਵੀ ਹਾਂਜੀ ਹਾਂਜੀ।
ਦਾਦੂ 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 ਪਾਪਾ ਜੀ।
ਜਾਂ ਇਹਨੇ ਉਰੇ ਚਾਹ ਪੀਣੀ ਆ ਜਾਂ ਇਹਨੇ ਪਾਪਾ ਜੀ ਨਾਲ ਪੀਣੀ।
ਹੂੰ।
ਉਰੇ ਤਾਂ ਦੋ ਗਲਾਸ ਪੀ ਜਾਂਦੀ ਜੀ ਇਹ ਭਰ ਭਰ ਕੇ
ਆ ਦੱਸ ਉਹ ਦੁੱਧ ਵਾਲਾ ਸਵਾਲ ਹੈ ਮੈਂ ਨਵੀਆਂ ਲੈ ਕੇ ਆਇਆ ਤੂੰ।
ਨਹੀਂ ਹੁਣ ਇਹਨੂੰ ਦੱਸ ਦੇ।
ਅਸੀਂ ਕਹਿੰਦੇ ਦੁੱਧ ਪੀ ਲੈ ਦੁੱਧ ਨਹੀਂ ਪੀਣਾ ਚਾਹ ਪੀਣੀ
ਚਾਹ ਦੀ ਸ਼ੁਭੂ ਸ਼ੁਭ ਕਿਆ ਪੀਣਾ?
ਚਾਹ ਪੀਣੀ ਹੈ।
ਚਾਹ।
ਅੱਛਾ ਇਹ ਪਤਾ ਕਿਆ ਕਰਦੀ ਉਹ ਪਾਪਾ ਜੀ ਮਗਰ ਲੱਗ ਜਾਂਦੀ ਹੈ ਵੀ ਚਾਹ ਪੀਣੀ ਹੈ ਮੈਂ ਪਾਪਾ ਜੀ ਕੋਲ ਪਾਪਾ ਜੀ ਚਾਹ।
ਹਾਂਜੀ।
ਇੱਧਰ ਕਹਿੰਦੇ ਆ ਕੇ ਨਾ ਉਹ ਵੀਰ ਜੀ ਕੋਲ ਕਹਿ ਦਿੰਦੀ ਹੈ।
ਹਾਂ।
ਮੈਂ ਪਾਪਾ ਜੀ ਚਾਹ ਪੀਣੀ ਹੈ
ਅੱਛਾ ਜੀ।
ਪਾਪੇ ਕੋਲ
ਜੈਸਮੀਨ
ਹਾਂ ਜੀ ਹਾਂ ਹਾਂ ਉਰੇ ਪਾਪਾ ਜੀ ਨੂੰ ਇੱਧਰ ਵਾਲਿਆਂ ਨੂੰ ਕਹਿੰਦੀ।
ਪਾਪਾ ਜੀ ਇੱਕ ਦਿਨ ਚੁਪਹਿਰੇ ਜਿਹੇ ਨੂੰ ਚਾਹ ਪੀਣੇ ਕਹਿੰਦੇ ਵੀ ਮੈਨੂੰ ਚਾਹ ਦੇ ਮੈਂ ਚੱਲ ਦੇਤੀ। ਸਾਰੀ ਚਾਹ ਉਹਨਾਂ ਦੀ ਪੀ ਗਈ ਕਹਿੰਦੇ ਮੈਨੂੰ ਚਾਹ ਸਾਰੀ ਸੰਦੀਪ ਤਾਂ ਹੀ ਪੀ ਗਈ।
ਨਹੀਂ ਨਹੀਂ
ਫਿਰ ਦੁਬਾਰਾ ਬਣਾਈ ਹੋਣੀ।
ਨਹੀਂ ਨਹੀਂ ਹੁਣ ਬਣਾ ਕੇ ਹਟੀ ਉਹ ਸੀਗੀ ਜਦੋਂ।
ਹਾਂ।
ਅੱਛਾ ਅੱਛਾ। ਨਹੀਂ ਨਿਆਣਾ ਚਾਹ ਦੀ ਬਹੁਤ ਸ਼ੌਂਕ ਹੁੰਦਾ ਭਾਈ ਨੂੰ।
ਚਲੋ ਠੀਕ ਆ ਜੀ। ਉਹ ਲੱਡੂ।
ਉਹ ਵੀ ਇਹਨਾਂ ਨੂੰ ਸੁਬਾ ਇਹਨੂੰ ਸੁਬਾ ਸ਼ਾਮ ਆ ਕੇ ਪੁੱਛਣਾ ਹੀ ਪੁੱਛਣਾ।
ਉਹ ਮੰਗਦੀ ਹੁੰਦੀ ਚਾਹ ਨੂਰ ਮੈਂ ਕਿਹਾ ਚਾਹ ਨੂੰ ਨਹੀਂ ਹਿਲਾਣੀ।
ਹਾਂ।
ਹੂੰ।
ਦੁੱਧ ਨੂੰ ਹਿਲਾਣਾ ਚਾਹ ਨੂੰ ਹਿਲਾਣੀ ਜੇ ਚਾਹ ਨੂੰ ਇੱਕ ਵਾਰ ਹਿਲਾਤੀ ਨਾ ਉਹਨੇ ਚਾਹੇ ਮੰਗੇਗਾ ਨਹੀਂ ਫਿਰ ਦੁੱਧ
ਨਾਲੇ ਤਾਂ ਆਪਣੇ ਦਾਦੇ ਨਾਲ ਬਈ ਚਾਹ ਹੀ ਪੀਣ ਲੱਗੀ ਦੁੱਧ ਨਹੀਂ ਪੀਂਦੀ।
ਫਿਰ ਚਾय
ਕਿਆ ਕਰੀਏ ਅਸੀਂ ਆਇਓ ਚਾਹ ਦੇ ਸ਼ਿਕਾਰੀ।
ਨਹੀਂ ਜਿਹੜੇ ਬੰਦੇ ਨੂੰ ਸ਼ੁਰੂ ਤੇ ਆਦਤ ਪੈ ਗਈ ਨਾ
ਹਾਂ।
ਹਾਂ ਨਹੀਂ ਐ ਉਹ ਇਹੀ ਜਿਹੀ ਗੱਲ ਵੀ ਨਹੀਂ ਹੈਗੀ ਰਵਿੰਦਰ ਵੀ ਸਭ ਕਈ ਆਪਾਂ ਸੋਚ ਲੈਂਦੇ ਵੀ ਦੁੱਧ ਨਹੀਂ ਹੈਗਾ ਵੀ ਤਾਂ ਕਰਕੇ ਦੁੱਧ ਹੈਗਾ ਵੀ ਆ।
ਮੰਮੀ ਚਾਹ ਦੀ। ਨਹੀਂ ਨਹੀਂ ਬਿਲਕੁਲ ਉਹ ਨਹੀਂ ਜੀ ਗੱਲ ਹੈਗੀ ਪਰ ਬੰਦੇ ਨੂੰ ਆਦਤ ਪੈ ਜਾਂਦੀ।
ਹਾਂ। ਆਦਤ ਪੈ ਜਾਂਦੀ ਆ ਹਾਂ।
ਦੁੱਧ ਹਜੇ ਬੰਦਾ ਛੱਡ ਦਿੰਦਾ ਜਿਹੜੀ ਚਾਹ ਦੀ ਲਲਕ ਆ ਨਾ ਉਹ ਨਹੀਂ ਛੱਡ ਹੁੰਦੀ।
ਹਾਂ। ਉਹ ਨਹੀਂ ਛੱਡ
ਹਾਂਜੀ ਹਾਂ ਹਾਂ।
ਉਹ ਚਾਹ ਵੀ ਨਹੀਂ ਛੱਡ
ਸਹੀ ਗੱਲ ਆ।
ਆ ਹੁਣ ਹੁਣ ਅਸੀਂ ਪਾਪਾ ਜੀ ਨੂੰ ਕਹਿੰਦੇ ਹੁੰਦੇ ਵੀ ਤੁਸੀਂ ਵੀ ਤੁਸੀਂ ਦੁੱਧ ਪੀ ਲਓ ਹੈਂ ਚਾਹੇ ਚਾਰ ਵਾਰੀ ਛੱਡੋ ਦਸ ਵਾਰੀ ਪੀ ਲਓ।
ਵੀ ਚਾਹ ਛੱਡ ਦੋ ਹਾਂ। ਹਾਂ।
ਪਰ ਨਹੀਂ ਜਦ ਤੱਕ ਚਾਹ ਨਹੀਂ ਪੀਂਦੇ ਜਦ ਤੱਕ ਸਬਰ
ਚਾਹ ਹੀ ਪੀਣੀ।
ਜਾਂ ਤੱਕ ਚਾਹ ਪੱਤੀ ਪਾਉਣੀ ਨਹੀਂ ਨਾ ਹੈ ਐਨੀ
ਨਹੀਂ ਆਉਂਦਾ।
ਹਾਂ।
ਖੁੱਲੀ ਜੀ।
ਖੁੱਲੀ
ਹਾਂ।
ਐਂ ਪਾਉਣੀ ਐ ਇਹਨਾਂ ਪਾ ਪਾ ਕੇ ਐ
ਖੁੱਲੀ ਪੱਤੀ ਤਾਂ ਵੀ ਬਹੁਤ ਪੀਂਦੀ ਆ ਕਾਲੀ ਚਾਹ ਪੀਂਦੀ ਆ। ਮੈਂ ਤਾਂ ਚਿੱਟੀ ਚਾਹ ਵਧੀਆ
ਦੋਵੇਂ ਇੱਕ ਜਿਹੀਆਂ ਨੇ।
ਹੁਣ ਮੈਂ ਕਿਆ ਕਰਾਂ?
ਨਹੀਂ ਵੈਸੇ ਮੈਂ ਚਾਹ ਪੀਂਦੀ ਜ਼ਰੂਰ ਆ ਦੋ ਟਾਈਮ ਪਰ ਮੈਨੂੰ ਐ ਹੁੰਦਾ ਵੀ ਚਿੱਟੀ ਜੀ ਹੋਵੇ ਨਾ ਜ਼ਿਆਦਾ
ਹੁਣ ਉੱਪਰ ਤੇ ਇੱਕ ਨਹੀਂ ਪੈਂਦਾ ਚਾਹ ਵਾਲੇ। ਹੂੰ।
ਹੂੰ।
ਕਾਲੀ ਹੋਵੇ ਨਾ ਬਾਹਲੀ ਚਿੱਟੀ ਹੋਵੇ। ਮੈਂ ਤਾਂ ਕਾਲੀ ਪੀਂਦੀ ਆ ਮੈਨੂੰ ਵੀ ਪਿਲਾ ਦਿੰਦੇ ਫਿਰ।
ਹਾਂ।
ਮੈਂ ਕਿਹਾ ਓਏ ਪੀਣੀ ਪੀ ਲੈ ਮੈਂ ਤਾਂ ਆਈ ਹੋ ਗਈ।
ਫੇ ਤੁਸੀਂ ਐਂ ਕਰਿਆ ਕਰੋ ਆਪਣੀ ਚਾਹ ਚ ਦੁੱਧ ਪਾ ਲਿਆ ਕਰੋ ਹੋਰ।
ਤੇ ਸਬਰ ਨਹੀਂ ਆਉਂਦਾ ਇਹਦੇ ਹੱਥ ਦੀ ਚਾਹ ਦਾ ਕਿਆ ਕਰਾਂ ਮਰ ਜਾਣੀ ਮੈਂ ਲੱਗ ਗਈ।
ਆਦਤ ਪੈ ਗਈ ਜੀ।
ਮੇਰੀ ਜਿਵੇਂ ਹੁਣ ਪਹਿਲਾਂ ਤਾਂ ਮੰਮੀ ਪਿਲਾਉਂਦੀ ਹੁੰਦੀ ਸੀ ਚਾਹ ਜਿਵੇਂ ਮੈਂ ਸਵੇਰੇ ਉੱਠਣਾ।
ਨਸ਼
ਹੁਣ ਫਿਰ ਮੈਂ ਹੁਣ ਅਹੁਦਾ ਚੇਂਜ ਵੀ ਤਾਂ ਕਰਨਾ ਤਾਂ ਫਿਰ ਮੈਂ
ਹਾਂ ਇਹ ਤਾਂ ਹੈ।
ਹੂੰ।
ਆਪਣੀ ਜਠਾਣੀ ਦਾ ਤਾਂ ਫਿਰ ਅਹੁਦਾ ਹੋ ਚਾਹ ਮੈਨੂੰ ਦੇਣੀ ਆ ਤੈਂ। ਤਾਂ
ਹਾਂ।
ਹਾਂ।
ਮਸ਼ੀਨ ਵੀ ਤੇਜ਼ ਹੋ ਗਈ ਕੰਮ ਮੈਨੂੰ ਨਹੀਂ ਬੇ ਡੈਡ ਆ।
ਤਾਂ ਬੈਟਰੀ ਚਾਰਜ ਹੋਣੀ ਆ।
ਨਹੀਂ ਤਾਂ ਡੈਡੇ ਪਈ ਆ।
ਹਾਂ।
ਹੋਰ ਜਿਵੇਂ ਹੁਣ ਕਿਤੇ ਨੂੰ ਗਏ ਹਾਂ ਫੇਰ ਹੀ ਮੇਰਾ ਚਾਹ ਪੀਣ ਨੂੰ ਜੀ ਕਰਦਾ।
ਹਾਂ।
ਹੂੰ।
ਫਿਰ ਤਾਂ ਮੈਂ ਧਾਰਾਂ ਚੋ ਕੇ ਮਸ਼ੀਨ
ਹੂੰ।
ਪਤਾ ਕਿਆ ਕਹਿਣਾ ਅਸੀਂ ਲੈ ਹੁਣ ਪੈ ਗਈ ਚਾਹ ਨਹੀਂ ਦੇ ਹੋਈ ਮੇਰੇ ਤੇ ਆਪ ਪੀ ਕੇ ਪੈ ਗਈ ਬਸ।
ਲਾ ਕੇ ਫੇਰ
ਮੰਮੀ ਨੇ ਕਹਿਣਾ ਹੁੰਦੀ ਆ।
ਲੜਾਈ ਤਾਂ ਬਹੁਤ ਹੋਈ ਮੇਰੀ ਚਾਹ ਵਾਰ ਤਾਂ ਬਾਹਲੀ ਲੜਾਈ ਹੁੰਦੀ ਹੈ।
ਹਾਂ।
ਹਾਂ ਵੀ ਚਾਹ ਪੀਣਾ ਆਪ ਨਹੀਂ ਕਰਨੀ ਤੇ ਪੀਣੀ ਗੈਲ ਦੇਣੀ ਚਾਹ।
ਕਈ ਵਾਰ ਵਿੱਕੀ ਕਰਨ ਨੂੰ ਤੰਗ ਹੋ ਗਏ ਹਾਏ ਓ ਰੱਬਾ ਮੈਂ ਤਾਂ ਇਹਨਾਂ ਦੀ ਚਾਹ ਨੇ ਖਾ ਲਿਆ।
ਹਾਂਜੀ।
ਨਹੀਂ ਜਿਵੇਂ ਹੁਣ ਗਏ ਹੋਏ ਆ ਉਹਨਾਂ ਨੂੰ ਵੀ ਪਤਾ ਵੀ ਇਹ ਤੇ ਉੱਠ ਨਹੀਂ ਹੁੰਦਾ ਚਾਹ ਪੀਤੇ ਦੇ ਫਿਰ ਹੁਣ ਉਹ ਬਣਾ ਕੇ ਦੇ ਦਿੰਦੇ ਆ।
ਹਾਂ।
ਆਦਤ ਪੈ ਜਾਂਦੀ ਜੀ ਆਦਤ, ਆਦਤ ਪੈ ਜਾਂਦੀ।
ਆਦਤ ਬਣ ਜਾਂਦੀ ਆ ਹਾਂ ਹੋਰ ਕੋਈ ਚੱਕਰ ਨਹੀਂ।
ਹਾਂ ਕਿਆ ਕਰੇ ਹੁਣ ਆਪ ਛੱਡ ਵੀ ਨਹੀਂ ਹੁੰਦੀ।
ਹੂੰ।
ਇਹ
ਹਾਂਜੀ ਹਾਂਜੀ ਹਾਂਜੀ।
ਨਹੀਂ ਸਾ ਸਾਡੀ ਵੀ ਹੈ ਤਾਂ ਆਦਤ ਇਹੀ ਹੈ ਜੀ, ਹੁਣ ਜਦ ਤੱਕ ਚਾਹ ਨਹੀਂ ਮਿਲਦੀ ਜਦ ਤੱਕ ਨਹੀਂ ਅੱਖ ਖੁੱਲਦੀ।
ਨਹੀਂ ਛੱਡ ਹੁੰਦੀ। ਮੇਰੀ ਮੰਮੀ ਨੇ ਇਸ ਸਕੂਲ ਨੂੰ ਜਾਣਾ ਚਾਹ ਦੇ ਦੇਣੀ ਠੰਡੀ
ਹਾਂ।
ਮੈਂ ਜਸਮੀਨ ਮੈਂ ਜਸਮੀਨ
ਜੀ ਕਰਕੇ। ਬਈ ਮੰਮੀ ਨੇ ਕਹਿਣਾ ਬਈ ਪੁੱਤ ਚੱਲ ਕੱਖ ਵੀ ਪਾਉਣੇ ਉੱਠ ਜਾ।
<laughs> ਸਹੀ ਗੱਲ।
ਵੀ ਡੈਡੀ ਤਾਂ ਸਾਜਰੇ ਚੱਲ ਜਾਂਦਾ ਹੁੰਦਾ ਤਾਂ ਬੈਨ ਤੇ।
ਮੈਂ ਜਸਮੀਨ
ਹਾਂਜੀ ਹਾਂ।
ਮੈਂ ਜਸਮੀਨ ਨੂੰ ਕਿਹਾ ਮੈਂ ਕਿਹਾ ਜਸਮੀਨ ਚੀਨੀ ਸਾਰੀ ਪਾਤੀ ਡੱਬੇ 'ਚ ਕਹਿੰਦੀ ਹਾਂ ਮੰਮੀ ਸਾਰੀ ਪਾਤੀ। ਮੈਂ ਕਿਹਾ ਨਹੀਂ ਐਨੀ ਕੁ ਰੱਖੀ ਦੀ ਹੁੰਦੀ ਹੈ ਕੌਲੀ ਦੋ ਕੌਲੀ ਰੱਖੀ ਦੀ ਹੁੰਦੀ ਕਹਿੰਦੀ ਕਾਹ ਤੇ? ਮੈਂ ਕਿਹਾ ਚੀਨੀ ਆ ਚਾਹ ਪੱਤੀ ਜ਼ਰੂਰ ਰੱਖਣੀ ਹੈ ਤੜਕੇ ਨੂੰ ਇਹਨਾਂ ਨੇ ਚਾਹ ਬਗੈਰ ਹਿੱਲਣਾ ਨਹੀਂ ਕਹਿਣਾ ਅਸੀਂ ਕਹਿਣਾ ਉੱਠਦੇ ਨਹੀਂ ਉੱਠਦੇ ਨਹੀਂ ਕਹਿਣਾ ਚਾਹ ਤਾਂ ਦੋ ਤਾਂ ਹੀ ਉੱਠੋਗੇ।
ਹੂੰ।
ਤੜਕੇ ਨੂੰ ਕਈ ਵਾਰ ਚਾਹ ਚੀਨੀ ਮੁੱਕ ਜਵੇ ਮੈਂ ਕਿਹਾ ਫਿਰ ਸਵੇਰ ਨੂੰ ਤੜਕੇ ਨੂੰ ਉੱਠ ਕੇ ਚਾਹ ਜਿਹੜੀ ਰੱਖੀ ਹੁੰਦੀ ਚੀਨੀ ਚਾਹ ਪੱਤੀ ਚਾਹ ਬਣਾ ਦਿੰਦੀ ਹੈ।
ਸਹੀ ਗੱਲ ਲੈ।
ਹਾਂ।
ਹੈਂ ਮੈਂ ਕਿਹਾ ਇਹ ਜ਼ਰੂਰੀ ਰੱਖਣੀ ਹੈ।
ਹਾਂ ਉਹ ਗੱਲ
ਆ ਸਾਡੇ ਨਾਲ ਵੀ ਬਹੁਤ ਵਾਰ ਹੋਇਆ।
ਨਹੀਂ ਮੈਂ ਨਹੀਂ ਮੈਂ ਨਹੀਂ ਕਦੇ ਵੀ ਖਾਂਦੀ ਮੈਂ ਪਹਿਲਾਂ ਕਹਿ ਦਿੰਦੀ ਹਾਂ।
ਇੱਕ ਵਾਰ ਤਾਂ ਸਾਜਰੇ ਹੀ ਪਿਲਾਉਂਦੀ ਆ ਫਿਰ ਵੀ ਕਿਸੇ ਦੀ ਚਾਹ
ਨਹੀਂ
ਨਹੀਂ ਇੱਕ
ਇੰਨੀ ਕੁ
ਪੱਤੀ ਲੈ ਕੇ
ਕਈ ਵਾਰ ਪਤਾ ਕਿਆ ਹੁੰਦਾ ਜੀ, ਕਈ ਵਾਰ ਘਰ ਦੇ ਦੱਸਦੇ ਐਟ ਏ ਟਾਈਮ ਵੀ ਹੁਣ
ਚੀਨੀ ਰੱਖਣੀ ਰੱਖਣੀ ਹੈ।
ਹਾਂ।
ਉੱਧਰ ਉੱਧਰ ਮੰਨ ਲਓ ਉੱਧਰ ਰਾਤ ਨੂੰ ਸੌਣ ਲੱਗਿਆ ਬੰਦਾ ਨੌ ਵੱਜ ਗਏ ਸਾਢੇ ਨੌ, ਫਿਰ ਇਹਨਾਂ ਨੇ ਕਹਿਣਾ ਓਹੋ ਸਵੇਰ
ਦਿਮਾਗ ਚੋਂ ਨਿਕਲ ਜਾਂਦਾ
ਉਹ ਚਾਹ ਪੱਤੀ ਆਈ ਹੋਈ।
ਸਵੇਰੇ ਚਾਹ ਜੋਗੀ ਚੀਨੀ ਨਹੀਂ।
ਆਪਣੇ ਨਾਲ ਵੀ ਆਏ ਹੋਇਆ ਪਾਪਾ ਜੀ ਗੱਲ ਹੁੰਦਾ ਹੈ।
ਅਸੀਂ ਹੁੰਦਾ ਹੈ, ਹੁੰਦਾ ਹੈ।
ਹਾਂ।
ਪਤਾ ਇੱਕ ਵਾਰ ਤਾਂ ਦੁਪਹਿਰੇ ਨੂੰ ਚਾਹ ਬਣਾ ਲਈ ਯਾਦ ਸੀ ਵੀ ਕਹਿਣਾ ਕਿਸੇ ਨੂੰ ਚਾਹ ਪੱਤੀ ਭੁੱਲ ਗਏ।
ਹਾਂਜੀ।
ਜਾਂ ਸਵੇਰੇ ਪਾਪਾ ਨੇ ਚਾਹ ਬਣਾਈ ਇਸ ਕੇ ਚਾਹ ਪੱਤੀ ਤਾਂ ਹੈ ਨੀ ਡੱਬੇ 'ਚ ਵੀ ਚਾਹ ਪੀਣੀ
ਹਾਂ। ਹਾਂ।
ਨਹੀਂ ਪਤਾ ਕਿਆ ਹੋਇਆ ਇੱਕ ਵਾਰ ਚਾਹ ਚੱਲ ਸੰਦੀਪ ਨਹੀਂ ਤੀ ਹੈਗੀ। ਮੈਂ ਕਿਹਾ ਵੀ ਚਾਹ ਪੱਤੀ ਰੱਜਾ ਦੇਖਿਆ ਵੀ ਤਾਂ ਹਨੇਰਾ ਹੋ ਗਿਆ 9-10 ਵਜੇ ਹੋਏ ਸੀ।
ਹਾਂਜੀ। ਹਾਂਜੀ।
ਵੀ ਹਾਏ ਮੈਂ ਤਾਂ ਮੈਂ ਤਾਂ ਮੰਗਾਈ ਹੋਈ ਨਹੀਂ ਹੈਗੀ। ਚੱਲ ਉਹ ਤੇ ਬਾਅਦ ਮੈਂ ਕਿਹਾ ਚੱਲ ਦੇਖੀ ਜਾਊਗੀ। ਵੀ ਕਈ ਵਾਰ ਪਾਪਾ ਜੀ ਨਾ ਪਹਿਲਾਂ ਸਾਡੇ ਥੱਲੇ ਚਾਹ ਬਣਾ ਲੈਂਦੇ ਹੁੰਦੇ ਤੇ। ਮੈਂ ਕਿਹਾ ਹੁਣ ਦੇਖੀ ਜਾਊਗੀ ਕਿਆ ਬਣਦਾ ਚੱਲ ਹੈ ਸੋਚਿਆ ਅਹ ਤੜਕੇ ਨੂੰ ਸਭ ਤੋਂ ਪਹਿਲਾਂ ਮੈਂ ਹੀ ਉੱਠ ਖੜੀ ਪਾਪਾ ਜੀ ਵੀ ਨਹੀਂ ਆਏ।
ਹਾਂਜੀ।
ਮੈਂ ਕਿਹਾ ਵੀ ਦੇਖੋ ਪਾਪਾ ਜੀ ਨੇ ਮੇਰੀ ਕਲਾਸ ਲਾ ਦੇਣੀ ਜਿੱਕਣਾ ਮਰਜ਼ੀ ਕਰੋ
ਅੱਛਾ ਜੀ।
ਵੀ ਅੱਜ ਚਾਹ ਨਹੀਂ ਮਿਲੀ।
ਉਧਰ ਤਾਈ ਰਾਈ ਉੱਠ ਕੇ ਉੜੇ ਮੈਂ ਕਿਹਾ ਉਹਨਾਂ ਦੇ ਚਾਹ ਪੱਤੀ ਲਿਆ
ਚਾਰ ਵਜੇ ਉੱਠ ਜਾਂਦੇ ਆ ਨਾ ਉਹ ਵੀ।
ਅੱਛਾ।
ਇਹ ਕਰੀਏ ਤਾਂ ਪਹਿਲਾਂ ਨਹੀਂ ਦੱਸ ਹੁੰਦਾ ਤੁਹਾਡਾ ਦਿਮਾਗ ਖਰਾਬ ਆ।
ਬੀਬੀ ਹੁਣੀ।
ਮੈਂ ਕਿਹਾ ਹੁਣ ਤਾਂ ਗਾਲਾਂ ਸੁਣਨੀਆਂ ਮਨਜ਼ੂਰ ਆ ਪਰ ਚਾਹ ਪੱਤੀ ਲਿਆ ਦੇ ਜਿਹੜੇ ਪਾਪਾ ਜੀ ਨੇ ਕਹਿਣਾ ਹੁਣ ਚੱਲ ਹੁਣ।
ਹਾਂ। ਸਹੀ ਗੱਲ ਆ ਜੀ।
ਚੱਲ ਰਾਤ ਚਾਰ ਚਾਰ ਵਜੇ ਲੈ ਕੇ ਆਏ ਫਿਰ।
ਹਾਂ।
ਕਹਿੰਦੇ ਉਹ ਦੇਖ।
ਹੁਣ ਤਾਂ ਮੰਗਾ ਕੇ ਰੱਖਦੇ ਆ ਪਹਿਲਾਂ ਹੀ ਸੀ ਦੋ ਪੈਕਟ।
ਹਾਂ।
ਨਹੀਂ ਹੋ ਜਾਂਦਾ ਕਈ ਵਾਰ ਇਹੋ ਜਿਹਾ ਕੰਮ ਕਈ ਵਾਰ ਹੋ ਜਾਂਦਾ ਜੀ।
ਕਿਆ ਪਤਾ ਅਜਾ ਮਿੱਠੇ ਬਿਨਾ ਸਰਜੂ ਚਾਹ ਪੱਤੀ ਬਿਨਾ ਨਹੀਂ ਸਰਦਾ
ਬਹੁਤ ਵਾਰ
ਚਾਹ ਪੱਤੀ
ਪਹਿਲਾਂ ਨਾ ਜਦ ਅਸੀਂ
ਮੈਂ ਤਾਂ ਨਾ ਉਰੇ ਕਦੇ ਵੀ ਜਿੱਦੇ ਦੀ ਮੈਂ ਉੱਥੇ ਵੀ ਮੇਰੀ ਆਦਤ ਦੀ ਉਰੇ ਵੀ। ਮੈਂ ਚੀਨੀ ਆ ਚਾਹ ਪੱਤੀ ਤਾਂ ਇਹਨੇ ਮੁੱਕਣ ਨਹੀਂ ਦੇਣੀ ਜੇ ਲਿਆਂਦੀ ਆ ਤਾਂ ਨਹੀਂ ਇੰਨੀ ਸਾਰੀ ਪਾਸੇ ਕੱਢ ਕੇ ਰੱਖਣੀ।
ਹੂੰ।
ਵੀ
ਵੀ ਜੇ ਕਿਤੇ
ਐਮ
ਐਮਰਜੈਂਸੀ
ਵੀ ਐਮਰਜੈਂਸੀ ਚ ਕੱਢ ਕੇ
ਐਮਰਜੈਂਸੀ ਕੋਟਾ।
ਐਮਰਜੈਂਸੀ ਤੜਕੇ ਨੂੰ ਨਹੀਂ ਵੀ ਕਿਹਦੇ ਜਾਉਂਗੇ ਬੰਦੇ ਚੱਕ ਕੇ ਅਮ, ਅਗਲੇ ਸੁੱਤੇ ਨਹੀਂ ਉੱਠੇ ਹੁੰਦੇ ਵੀ ਅਗਲੇ ਦੇ ਘਰ ਕੁੰਡੇ ਖੜਕਾਊਗਾ
ਜਦੇ ਵਰਤ ਲਓ ਹਾਂ। ਨਹੀਂ ਸਹੀ ਗੱਲ ਆ ਜੀ ਹਾਂ।
ਹੁਣ ਸਾਨੂੰ ਉੱਠਣਾ ਪੈਂਦਾ ਸਾਜਰੇ ਜੀ ਬਾਈ
ਉਹੀ ਤਾਂ ਗੱਲ ਆ।
ਫੇਰ ਸਾਜੇ ਉੱਠਣਾ ਪੈਂਦਾ ਚਾਹ ਇਹਨਾਂ ਨੂੰ ਦਊਂਗੀ ਹੱਥਾਂ 'ਚ ਤਾਂ ਇਹਨਾਂ ਨੂੰ ਉੱਠ ਕੇ ਅੱਖਾਂ ਖੁੱਲਦੀਆਂ ਇਹਨਾਂ ਦੀਆਂ।
ਚਾਂਸ ਸਾਡੇ ਤਾਂ ਲਾਗ ਘਰ ਵੀ ਦੋਏ।
ਹਾਂ ਨਹੀਂ ਹੁੰਦਾ
ਹਾਂ।
ਮੈਂ ਕਿਹਾ ਇਹਨਾਂ ਨੇ ਕਹਿਣਾ ਚਾਹ ਦੋ।
ਹੀ ਸਾਜਰੇ ਹੁੰਦਾ
ਚਾਹ ਚਾਹ ਤਾਂ ਦੋ ਜੀ ਚਾਹ ਤਾਂ ਦਊਂਗੀ ਜੇ ਚੀਨੀ ਚਾਹ ਪੱਤੀ ਹੋ ਮੈਂ ਜਸਮੀਨ ਨੂੰ ਕਹਿੰਦੀ ਮੈਂ ਕਿਹਾ ਮੇਰੀ ਆਦਤ ਇਹ ਤੀ ਮੈਂ ਕਿਹਾ ਤੁਸੀਂ ਵੀ ਆਦਤ ਪਾਓ ਭਾਈ ਵੀ ਚੀਨੀ ਚਾਹ ਪੱਤੀ ਪਾਸੇ ਰੱਖਣੀ ਓ ਰੱਖਣੀ ਆ ਸਾਰੇ
ਹਾਂ।
ਐਕਸਟਰਾ ਪਈ
ਹਾਂਜੀ ਹਾਂ।
ਨਹੀਂ ਪਾਉਣੀ ਹੈਗੀ।
ਹਾਂ।
ਸਹੀ ਗੱਲ ਹੈ
ਹਾਂ ਵੀ ਥੋੜੀ ਜਿਹੀ ਪਾਸੇ ਰੱਖ।
ਹੂੰ।
ਤੇ ਐ ਨਾ ਲੋਕਾਂ ਨੂੰ ਕੁੰਡੇ ਨਾ ਨਾ ਖੜਕਾਣੇ ਪੈਣ ਜਾ ਕੇ ਵੀ ਭਾਈ ਤੇ ਚੀਨੀ ਦੇ ਦਿਓ ਚਾਹ ਪੱਤੀ ਦੇ ਦਿਓ ਕੋਈ।
ਬਿਲਕੁਲ। ਬਿਲਕੁਲ।
ਪਹਿਲਾਂ ਇਹ ਨਾ ਤਾਂ ਮੈਨੂੰ ਬਣਾ ਕੇ ਦਿੰਦੀ ਤੀ ਆਪ ਪੀਂਦੀ ਨਹੀਂ ਤੀ। ਜਸਮੀਨ ਦੀ ਗੱਲ ਆ ਆਪ ਪੀਂਦੀ ਤੀ।
ਹਾਂ।
ਅੱਛਾ ਜਦ ਇਹ ਛੋਟੇ ਛੋਟੇ ਤੇ ਇਹਨਾਂ ਨੇ ਸਕੂਲ ਤੇ ਆਉਣਾ
ਇਹ ਤਾਂ
ਹਮ,
ਬਾਈ ਇਹਨਾਂ ਨੇ ਆਉਂਦੇ ਨੂੰ ਇਹਨਾਂ ਨੇ ਕਹਿਣਾ ਚਾਹ ਬਣਾ ਕੇ ਰੱਖੀ ਬਸ।
ਹਮ।
ਹੂੰ।
ਨਿਆਣਾ ਰੋਟੀ ਦਾ ਹੁੰਦਾ ਤੇ ਇਹਨੇ ਪਹਿਲਾਂ ਮੂੰਹ ਨੂੰ ਚਾਹ ਲਾ ਕੇ ਫੇਰ ਡਰੈਸ ਖੋਲਣੀ।
ਹੋਰ? ਨਹੀਂ ਸੱਚੀ ਗੱਲ ਹੈ, ਚਾਹ ਵਗੈਰਾ ਅੱਖ ਖੁੱਲਦੀ ਵੀ ਨਹੀਂ।
ਸਹੀ ਗੱਲ।
ਹਾਂਜੀ ਹਾਂਜੀ।
ਹੋਰ
ਰੀਤ ਨੂੰ ਹੁੰਦਾ ਮੈਨੂੰ ਵਾਟਰਮੈਲਨ ਦੇ ਦੋ ਹੁੰਦੀ ਨੂੰ
ਹਮ।
ਹੂੰ।
ਤਰਬੂਜ
ਹੋਰ?
ਚਲੋ ਹਰੇਕ ਦੀ ਆਪਣੀ ਆਪਣੀ ਆਦਤ ਹੁੰਦੀ।
ਚੱਲ ਭਾਈ।
ਆਪਣਾ ਆਪਣਾ ਹੀ ਜੀ ਬਸ ਇੱਕ
ਪਰ
ਹਾਂਜੀ ਹਾਂ।
ਪਤਾ ਕਿਆ
ਹੁਣ ਅੱਗੇ ਸਮੇਂ ਚੰਗੇ ਤੇ ਅੱਗੇ ਬੰਦਾ ਤੜਕੇ ਉੱਠਦੇ ਤੇ ਆ ਕੇ ਚੀਨੀ ਚਾਹ ਪੱਤੀ ਬੰਦਾ ਲੈ ਵੀ ਆਉਂਦਾ ਦਾ ਹੁਣ ਉੱਠਦੇ ਵੀ ਦਿਨ ਚੜੇ ਆ।
ਹਾਂ। ਲੈ ਵੀ ਆਉਂਦਾ ਤਾ ਇੱਕ ਦੂਜੇ ਤੇ।
ਹੂੰ।
ਨਹੀਂ ਹੁਣ ਨਾ ਜੀ ਲੈਣ ਦੀ ਵੀ ਚੀਜ਼ ਉਹੋ ਜਿਹਾ ਟਾਈਮ ਨਹੀਂ ਰਿਹਾ ਹੈਗਾ
ਦਿਨ ਚੜੇ ਉੱਠਣ ਦਾ ਨਾ ਰਾਜੇ ਦਿਨ ਚੜੇ ਉੱਠਦੇ। ਟਾਈਮ ਵੀ ਨਹੀਂ ਰਿਹਾ ਹੁਣ।
ਹੂੰ।
ਜਿਹੜਾ ਪਹਿਲਾਂ ਤਾਂ।
ਵੀ ਹੁਣ ਅਗਲਾ ਕਹਿੰਦਾ ਲਿਆ ਕੇ ਰੱਖ
ਵੀ
ਅਗ
ਲਓ। ਅਗਲਾ ਮੂੰਹ ਪਰ ਨਾ ਕਹੇ ਪਿੱਠ ਪਿੱਛੇ ਅਗਲਾ
ਪਹਿਲਾਂ ਲੈ ਆਉਂਦੇ।
ਹੁਣ
ਕਹਿ ਦਿੰਦਾ ਅਗਲਾ ਕਹਿੰਦਾ ਰੱਖ ਨਹੀਂ ਹੋਈ ਪਹਿਲਾਂ ਲੈ ਆਉਂਦੇ।
ਹਾਂ ਹਾਂ।
ਹੂੰ ਹੁਣ ਅ ਹੁਣ ਪਤਾ ਕਿਆ ਜ਼ਮਾਨਾ ਆ ਗਿਆ ਜੀ ਹੁਣ ਅਗਲਾ ਪਹਿਲਾਂ ਗੱਲ ਬਾਅਦ ਚੋਂ ਸੁਣਦਾ ਵੀ ਅਗਲਾ ਕਿਆ ਕਹਿਣ ਆਇਆ
ਐ ਹੋ ਹਾਂ।
ਹਾਂ।
ਪਹਿਲਾਂ ਮੱਥੇ ਘੁੱਟੀ ਪੈ ਜਾਂਦੀ।
ਹਾਂ ਮੱਥੇ
ਸਵੇਰੇ
ਹਾਂ ਸਹੀ ਗੱਲ
ਆਹ ਸਿਸਟਮ
ਦੇਖੀਏ ਸਾਜਰੇ ਹੀ ਮੱਥੇ ਲੱਗ
ਆ।
ਹਾਂ ਵੀ ਖਰੇ ਕਾਹਨੂੰ ਆ ਗਿਆ
ਹਾਂਜੀ ਹਾਂ ਆਹ ਜਿਹਾ ਸਿਸਟਮ ਹੋ ਜਾਂਦਾ ਹੁਣ।
ਬਸ ਜੀ ਬਸ ਹਾਂ।
ਐ ਹੋ ਜਾਂਦਾ ਹੁਣ ਤਾਂ ਫ਼ਰਕ ਪੈ ਗਿਆ।
ਜ਼ਮਾਨਾ ਨਾ ਗਾਹਾਂ ਗਾਹਾਂ ਬਦਲੀ ਜਾਂਦਾ।
ਨਹੀਂ ਚਲੋ ਆਪਾਂ ਫੇਰ ਵੀ ਇਹ ਗੱਲ ਕਹਿੰਦੇ ਆ ਚਲੋ ਸਾਰਿਆਂ ਦੀ ਆਪਣੀ ਆਪਣੀ ਸੋਚ ਵੀ ਪਰਮਾਤਮਾ ਇੰਨੇ ਜੋਗੇ ਰੱਖੀਏ ਸਾਰਿਆਂ ਦੇ ਦੁੱਖ ਸੁੱਖ ਵਿੱਚ ਖੜਦੇ ਰਹੀਏ।
ਬਦਲੀ ਜਾਂਦਾ ਹਾਂਜੀ। ਖੜਦੇ ਰਹੀਏ ਬਿਲਕੁਲ ਬਿਲ ਹਾਂਜੀ ਹਾਂਜੀ।
ਕਦੇ ਮੱਥੇ ਵੱਟ ਨਾ ਪਵੇ ਬਸ ਇੰਨੇ ਕੁ ਜੋਗਾ ਜ਼ਰੂਰ ਰੱਖਦੇ।
ਸਹੀ ਗੱਲ ਆ ਜੀ ਸਹੀ ਗੱਲ ਆ।
ਹਾਂ।
ਹੋਰ ਹੋਰ।
ਤੇ
ਭਲਾ ਹੀ ਕਰਾਈ ਸਭ ਦਾ।
ਜਿਹੜੇ ਬੰਦੇ ਨੇ ਨਾ ਬਸ ਵੀ ਜਿਹੜੇ ਬੰਦੇ ਨੇ ਨਾ ਦੁੱਖ ਸੁੱਖ ਵਿੱਚ ਸਾਥ ਦੇ ਦਿੱਤਾ ਆਪਣਾ ਉਹ ਸਦਾ ਮਰਦੇ ਦਮ ਤੱਕ ਯਾਦ ਰਹਿੰਦਾ ਹੈ ਵੀ ਉਸ ਬੰਦੇ ਨੇ ਸਾਡਾ ਸਾਥ ਦਿੱਤਾ ਤਾ।
ਹਾਂਜੀ ਹਾਂਜੀ ਹਾਂ। ਬਿਲਕੁਲ। ਹਾਂਜੀ ਹਾਂ ਹਾਂ। ਬਿਲਕੁਲ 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 ਸਹੀ ਗੱਲ ਆ ਜੀ।
ਹਾਂ ਹੁਣ ਅਹ, ਇੱਕ ਵਾਰ ਅਹ, ਮਤਲਬ ਜਦੋਂ ਬੋਬੀ ਬਿਮਾਰ ਤਾ ਸਾਡਾ ਅਹ, ਉਧਰ ਦੇ ਉਹਦੀ ਗੱਲ ਕਰਦੀ ਮੈਂ ਨੋਨੇ ਦੀ ਸਾਡੇ ਪਿੰਡ ਦਾ ਮੁੰਡਾ।
ਹਾਂਜੀ।
ਹੁਣ ਉਹ ਸਾਡੇ ਥੋੜਾ ਜਿਹਾ ਆਉਂਦਾ ਜਾਂਦਾ ਨਹੀਂ ਹੈਗਾ ਕਾਫੀ
ਹਾਂਜੀ।
ਡਠੀ ਨੂੰ ਜਾਣਦੇ ਤੁਸੀਂ?
ਟਾਈਮ ਹੋ ਗਿਆ।
ਹੂੰ?
ਡਠੀ ਨੂੰ ਜਾਣਦੇ ਜਿਹੜਾ ਮੁੰਡਾ ਵੀਡੀਓ ਬਣਾਉਂਦਾ ਉਹਦੀ ਵਿਆਹ ਵੀ ਉਹਦੀ
ਹੂੰ, ਸ਼ਾਇਦ ਪੱਕਾ।
ਚੱਲ ਜਾਣਦਾ ਹੋਣਾ। ਵੀ ਨਾ ਉਹ ਮੁੰਡਾ ਦੇਖ ਲਓ ਤੁਸੀਂ ਮੈਂ ਕਹਿੰਦੀ ਹਾਂ ਵੀ ਮੈਂ ਮਰਦੇ ਦਮ ਤੱਕ ਉਹਦਾ ਸਾਥ ਨਹੀਂ ਭੁੱਲ ਸਕਦੀ।
ਫੇਸ ਟੂ ਫੇਸ ਤਾਂ ਜਾਣਦਾ ਹੋਣਾ। ਹਾਂਜੀ।
ਜਿਵੇਂ ਮਰਜ਼ੀ ਆ ਉਹ ਉਹ ਮੁੰਡੇ ਨੇ ਇੰਨਾ ਟਾਈਮ ਲਿਖਾਇਆ ਸਾਡਾ ਹੱਦ ਤੇ ਵੱਧ ਆਪਣੇ ਨਾਲੋਂ ਜ਼ਿਆਦਾ ਵੱਧ ਕੇ।
ਹਾਂਜੀ। ਹੂੰ।
ਉਹਨੇ ਘਰ ਦਾ ਮੂੰਹ ਨਹੀਂ ਆ ਕੇ ਦੇਖਿਆ 6 ਮਹੀਨੇ ਮੁੰਡਾ ਉੱਥੇ ਤੇ ਆਇਆ ਨਹੀਂ ਸਾਰੇ ਜਣੇ ਆਈ ਜਾਈ ਗਏ।
ਅੱਛਾ ਪੀਜੀਆਈ ਤੇ ਜੀ। ਅੱਛਾ ਜੀ।
ਹਾਂ ਪਰ ਉਹ ਇਹਨਾਂ ਦੇ ਕੋਲ ਤੇ ਨਹੀਂ ਹਿੱਲਿਆ।
ਹੂੰ।
ਬੰਦੇ ਦਾ ਨਾ ਅੱਧਾ ਤਾਂ ਦੁੱਖ 'ਚ ਪਤਾ ਲੱਗਦਾ ਕੌਣ
ਹਾਂ ਦੁੱਖ ਵੀ
ਬਿਲਕੁਲ।
ਖੜਾ ਹੈ।
ਉੱਥੇ ਉਹ
ਵੀ ਹਾਂ ਜੀ ਅਸੀਂ
ਸੁੱਖ 'ਚ ਤਾਂ ਸਾਰੇ ਹੀ
ਦੁੱਖ 'ਚ ਪਤਾ ਲੱਗਦਾ ਹੈ।
ਹਾਂਜੀ, ਹਾਂ, ਹਾਂ, ਹਾਂ।
ਹਾਂ ਵੀ ਉਹ ਦੁੱਖ 'ਚ ਪਤਾ ਲੱਗਦਾ ਹੈ ਵੀ ਹਾਂ ਮੇਰੇ ਨਾਲ ਕੌਣ ਖੜਾ ਤਾ ਕੌਣ
ਹੂੰ।
ਕੌਣ ਖੜਿਆ, ਬਿਲਕੁਲ, ਬਿਲਕੁਲ।
ਨਹੀਂ ਖੜਾ। ਦੇਖੋ ਦੁੱਖ ਸੁੱਖ ਤਾਂ ਸਾਰੇ ਪਰ ਬਣੇ ਹੋਏ ਆ
ਆ
ਸਹੀ ਗੱਲ ਆ ਜੀ।
ਹੈਨਾ।
ਸਾਸ ਬੰਦੇ ਨੂੰ ਪਤਾ ਹੀ ਜ਼ਿਆਦਾ ਲੱਗਦਾ ਵੀ ਦੁੱਖ 'ਚ ਕਿਹੜਾ ਕਿਹੜਾ ਖੜਾ ਨਹੀਂ
ਹਾਂ
ਹਾਂਜੀ, ਹਾਂ, ਹਾਂ।
ਪਤਾ ਹੀ ਨਹੀਂ ਲੱਗਦਾ
ਵੀ ਹਾਂ ਵੀ ਇੰਨਾ ਨਾ ਕਈ ਵਾਰ ਮੇਰੇ ਦਿਮਾਗ 'ਚ ਪਰ ਮੈਂ ਉਹ ਮੁੰਡੇ ਨੂੰ ਭੁੱਲ ਨਹੀਂ ਰਹੀ ਹੈਗੀ ਵੀ ਉਹ ਮੁੰਡੇ ਨੇ ਸਭ ਤੋਂ ਜ਼ਿਆਦਾ ਸਾਥ ਦਿੱਤਾ ਤਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਹੂੰ। ਬਿਲਕੁਲ, ਬਿਲਕੁਲ ਸਹੀ ਗੱਲ।
ਭੁੱਖਿਆਂ ਨਾਲ ਭੁੱਖਾ ਵੀ ਰਿਹਾ। ਹੁਣ ਤੁਹਾਨੂੰ ਪਤਾ ਪੀਜੀਆਈ 'ਚ ਕਿਆ ਹਾਲ ਹੋ ਜਾਂਦਾ।
ਹਾਂ। ਉੱਥੇ ਤਾਂ ਬਹੁਤ ਬੁਰਾ ਹਾਲ ਆ ਜੀ।
ਉੱਥੇ ਤਾਂ ਇੱਕ ਦਿਨ ਹਸਪੀਟਲ ਦਾ ਤਾਂ ਨਾਸ ਵੱਜ ਜਾਂਦਾ
ਉੱਥੇ ਤਾਂ ਰੋਟੀ ਦਾ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ ਘੁੰਮਦਿਆਂ ਨੂੰ।
ਹਾਂ।
ਰਾਤਾਂ ਨੂੰ ਜਾਗਦਾ ਵੀ ਰਿਹਾ ਵੀ
ਰੋਟੀ ਦਾ ਚਾਹ ਦਾ ਭੁੱਖ ਨੂੰ ਜੁੜਦਾ ਬੰਦੇ ਨੂੰ।
ਠੀਕ।
ਜਿਵੇਂ ਮੇਰਾ ਆਪਣਾ ਹੀ ਆ ਉਹਦੇ ਇੱਕਣਾ ਉਹਨੇ ਟਾਈਮ ਕੱਟਿਆ।
ਹੂੰ।
ਉਹਦਾ ਮੁੰਡੇ ਨੂੰ ਆਪ ਸਾਫ ਸਫਾਈਆਂ ਆਪ ਕਰਦਾ ਤਾ ਉਹ ਸਾਰਾ ਨਾਲ ਲਾ ਕੇ ਕਦੇ ਇਹ ਨਹੀਂ ਦੇਖਿਆ ਵੀ ਮੇਰਾ ਚਾਚਾ ਨਹੀਂ ਹੈਗਾ ਉਰੇ ਤੇ ਜਿਵੇਂ ਇਹ ਰਿਪੋਰਟ ਦੇਣ ਚੱਲ ਗਏ ਵੀ ਟੈਸਟ ਵੀ ਉਹ ਹੈ ਨਹੀਂ ਉਹ ਆ ਕੇ ਕਰੂਗਾ ਨਾ ਉਹਨੇ ਆਪ ਕਰਦਾ ਰਿਹਾ ਸਾਰਾ ਕੁਝ ਵੀ ਮੈਂ ਹੈਗਾ ਇਹ ਵੀ ਕਿਸੇ ਦੇ ਮਨ ਵਿੱਚ ਪਰਮਾਤਮਾ ਵੱਸਦਾ ਏ।
ਠੀਕ। ਹੂੰ। ਹਾਂਜੀ। ਹਾਂਜੀ, ਹਾਂਜੀ। ਆਪ ਕਰਦੇ ਨੇ, ਹਾਂਜੀ ਹਾਂ। ਹਾਂਜੀ ਹਾਂ, ਬਿਲਕੁਲ, ਬਿਲਕੁਲ ਜੀ, ਜਿਹਦੇ ਮਨ ਵਿੱਚ ਪਾਪ ਨਹੀਂ ਹੈਗਾ ਜੀ।
ਹਾਂ ਹਾਂ
ਹਾਂ, ਉਹੀ
ਉਹੀ ਕਰ ਸਕਦਾ।
ਬਸ ਬਸ ਉਹ ਕਰ ਸਕਦਾ ਵੀ ਮੇਰੇ ਹਿਸਾਬ ਨਾਲ ਤਾਂ ਚਲੋ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਆਉਣ ਹੈ ਨਾ।
ਕ ਬਿਲਕੁਲ, ਬਿਲਕੁਲ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਪਰ ਉਹ ਮੈਂ ਮੁੰਡੇ ਤਾਂ ਕਦੇ ਵੀ ਦੇਣ ਨਹੀਂ ਅਸੀਂ ਦੇ ਸਕਦੇ ਹੈਗੇ ਜਿੰਨਾ ਉਹਨੇ ਸਾਡਾ ਟਾਈਮ ਦਿਖਾਇਆ।
ਹਾਂਜੀ, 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 ਨਹੀਂ ਬਿਲਕੁਲ।
ਭੁੱਲਣਾ ਨਹੀਂ ਚਾਹੀਦਾ।
ਹਾਂ ਭੁੱਲਣਾ ਨੀ ਚਾਹੀਦਾ ਇਹੀ ਗੱਲ ਆ ਨਾ ਜਦੋਂ ਘਰ ਦੇ ਵਿੱਚ ਕੋਈ ਵੀ ਦੁੱਖ ਸੁੱਖ ਆਉਂਦਾ ਆਪਣਾ ਡਟ ਕੇ ਖੜੋ ਅੜ ਕੇ ਖੜੋ ਕੋਈ ਗੱਲ ਨਹੀਂ ਦੁੱਖ ਤਾਂ ਦੇਖ ਕੇ ਭੱਜਣਗੇ।
ਹੂੰ। ਹਾਂਜੀ, ਹਾਂ, ਹਾਂ। ਬਿਲਕੁਲ। ਬਿਲਕੁਲ, ਬਿਲਕੁਲ।
ਹੋ ਤਾਂ ਹੀ ਮੇਰੀ ਜਠਾਣੀ ਅੜ ਕੇ ਖੜਦੀ ਆ ਜਿਹੜੀ ਜਮਾ ਤੇ ਨਹੀਂ ਆਉਂਦੀ
ਉਹ ਨਹੀਂ
ਫਿਰ ਤਾਂ ਦਿਲੇ ਕੰਬਦਾ ਦਿਲ ਕਹਿੰਦਾ ਹੁੰਦਾ ਕਿੰਨਾ ਕੁ ਸਾਥ ਦਵਾਂ।
ਉਹ ਫਿਰ ਉਹ ਨਹੀਂ ਉਹ ਗੱਲ ਨਹੀਂ ਹੁਣ ਉਮਰ ਦੇ ਹਿਸਾਬ ਦੇ ਨਾਲ ਸਮਝ ਲਓ ਜੋ ਮਰਜ਼ੀ ਸਮਝ ਲਓ ਬੰਦਾ ਨਾ ਦਿਲ ਉਹੋ ਜਿਹਾ ਰਹੇ ਨਹੀਂ ਧੜਕਣ
ਹੇ ਸੰਦੀਪ ਹੇ ਸੰਦੀਪ ਮੇਰੀ ਨਹੀਂ। ਹੇ ਆ ਜਿਹੜੀ ਹੁਣ ਲੜਾਈ ਚੱਲੀ ਤੀ ਅਹ ਕਹਿੰਦੇ ਤੇ ਲੜਾਈ ਹੋਈ ਮੇਰੀ ਜਠਾਣੀ ਨੇ ਤਾਂ ਪਹਿਲੇ ਦਿਨ ਸਿੱਟ ਲਿਆ ਤਾਂ
ਹਾਂਜੀ, ਹਾਂ।
ਇਹਨੇ ਕਿਸੇ ਨੂੰ ਤਾਂ ਮੈਂ ਮੈਨੂੰ ਮੈਨੂੰ ਟੈਨਸ਼ਨ ਆ ਗਈ
ਮੰਮੀ ਵਿਹੜੇ 'ਚ ਬੋਲਣਾ ਦਵੇ ਸਾਨੂੰ।
ਮੈਂ ਤੇ ਇਹਨੂੰ ਬੋਲਣਾ ਦਵਾਂ।
ਉਹ ਤਾਂ ਦਿਲ ਸੱਟ ਲਿਆ ਤੇਰਾ ਬੋਲਣੇ ਦਾ
ਮੰਮੀ
ਮੈਂ ਕਹਿੰਦਾ ਇੰਨਾ ਇਹ
ਦਵੇ।
ਮੰਮੀ ਤਾਂ ਕਹੇ ਕਰੇ ਕਹਿੰਦੀ ਹੌਲੀ ਬੋਲੋ।
ਕਹਿੰਦੀ ਪਤਾ ਨਹੀਂ
ਆ ਬੋਲਣ ਕਰ ਲਈ ਤੀ ਆਉਣ ਲੱਗੇ
ਪਤਾ ਮੈਂ ਮੈਂ ਤਾਂ ਨਾ ਦੀ ਅੰਦਰ ਰਸੋਈ 'ਚ ਗਰਮੀ ਲੱਗੇ ਮੈਨੂੰ ਦੀਦੀ ਨੂੰ ਸਾਡਾ ਦਿਲ ਘਬਰਾ ਮੰਮੀ ਅੰਦਰ ਚੱਲ ਅਸੀਂ ਬਾਹਰ ਸਾਰਾ ਕੁਝ ਰੱਖ ਲਿਆ ਬਾਹਰ ਤੜਕਾ ਲਾਤਾ ਆਪਣਾ ਅਹ, ਕਿਆ ਕਹਿੰਦੇ ਹੁੰਦੇ ਆ ਉਹਨੂੰ ਗੈਸ ਵੀ ਰੱਖਤਾ ਨਾਲ ਸਿਲੰਡਰ ਵੀ ਰੱਖ- ਮੰਮੀ ਅੰਦਰ ਨੂੰ ਚੱਕੀ।
ਕੰਮ ਨਿਬੇੜ ਦਿੱਤਾ।
ਮੈਂ ਮੈਂ ਕਿਹਾ ਇੰਨੇ ਟਾਈਮ ਹੋ ਗਿਆ 8 ਵੱਜ ਗਏ।
ਦੀਦੀ ਕਹਿੰਦੀ
ਮੈਂ ਕਿਹਾ ਉੱਥੇ ਕਹਿੰਦੀ 8 ਵਜੇ ਕੁੰਡੇ ਲਾਈਟਾਂ ਵਜਾ ਮੈਂ ਕਿਹਾ
ਹਾਂ ਇਹ ਗੱਲ ਤੁਹਾਡੀ ਸਹੀ 8 ਵਜੇ ਤਾਂ
ਇਹ ਨਹੀਂ
ਨਹੀਂ ਮੈਂ ਕਿਹਾ ਵੀ
ਹੈਗਾ ਤਾਂ ਹੀ ਬੰਦ ਸਭ ਕੁਛ
ਓਹੋ ਹੈਗਾ ਤਾਂ।
ਤੁਸੀਂ ਤਾਂ ਬਾਹਰ ਗੈਸ ਬਾਲੀ ਬੈਠੀ ਆ ਲਾਈਟ ਬਾਲਣੀ ਆ। ਮੈਂ ਕਿਹਾ ਤੁਸੀਂ ਕਹਾ ਮੈਨੂੰ ਵੀ ਬਿਪਤਾ ਵਿੱਚ ਪਾਇਆ ਵਾ ਇਹ ਫਿਕਰ ਪਾਇਆ ਪਿਆ ਹੋਇਆ।
ਅਸੀਂ ਪਤਾ ਕਿਆ ਕਰਦੇ ਅਸ- ਉਹ ਪਤਾ ਕਿਆ ਕਹਿੰਦੀ ਸੀ ਕਹਿੰਦੀ ਬੜੀ ਲਾਈਟ ਬੰਦ ਕਰ ਦਿੰਦੇ ਆ ਵੀ ਕੋਈ
ਮੈਂ ਚਲੋ
ਹਾਂ।
ਫੋਨ ਨਾਲ ਬਾਲ ਕੇ ਉਹ ਕਰ ਲੈਂਦੇ ਵੀ ਸਾਹ ਤਾਂ ਆਊਗਾ।
ਹਾਂ।
ਲੈਟ ਤਾਂ ਲੈਟ ਆ
ਆ ਨਾਲੇ ਨਾਲੇ ਮੈਂ ਤਾਂ ਸਾਹ ਨਹੀਂ ਆਉਂਦਾ ਵੀ ਸਾਹ ਨਾਲੇ ਰਾਤ ਰੋਟੀ ਥੱਲੀ
ਮੈਂ ਕਿਹਾ ਮੈਂ ਕਿਹਾ ਆਹ ਪੱਖਾ ਲਾ ਲਓ ਦੂਆ ਲਾ ਲਓ ਜੈਸਮੀਨ ਲਾ ਲਓ ਬਾਹਰ ਨਿਕਲਣੇ ਵਾਲਾ। ਮੈਂ ਕਿਹਾ ਪਰ ਬਾਹਰ ਨਹੀਂ ਬਣਾਉਣਾ ਕੁਝ ਵੀ।
ਲਾਈਟ ਭੱਜ ਗਈ ਤੀ ਇਹ
ਮੈਂ ਕਿਹਾ ਅੰਦਰ ਬੈਠੋ।
ਉਹ ਨਹੀਂ ਉਹ
ਇਹ ਦੁੱਧ ਪਾਉਣ ਚਲੇ ਗਏ।
ਉਹ ਲੈਟ ਵੀ ਉਹਨਾਂ ਨੇ ਤਾਂ ਭਜਾਈ ਤੀ ਵੀ 8 ਵਜੇ ਸੱਚੀ ਉਹ ਬਲੈਕ ਆਊਟ ਆ
ਨਹੀਂ ਉਹ
ਹਾਂ।
ਹਾਂਜੀ।
ਸੁਣੋ ਤਾਂ ਹਾਂ
ਆਪਣੇ ਵੀ ਫਾਇਦੇ ਵਾਸਤੇ
ਨਹੀਂ
ਹੋਰ ਹੋਰ
ਆਪਣੇ
ਬਿਲਕੁਲ ਬਿਲਕੁਲ।
ਮੈਨੂੰ ਮੈਂ ਕਿਹਾ ਟੈਨਸ਼ਨ ਬਹੁਤ ਪਈ ਮੈਂ ਕਿਹਾ ਰੁੱਝਾ ਜੋ
ਰਵਿੰਦਰ ਦੁੱਧ ਪਾਉਣ ਗਿਆ ਵਾ ਤਾਂ ਉਦਣ ਮੈਸਾਂ ਲੈ ਕੇ ਆਏ ਤੇ ਇਹ ਇਹ ਦੁੱਧ ਪਾਉਣ ਚਲੇ ਗਏ ਭਾਜੀ ਖੇਤਾਂ ਨੂੰ ਗਏ ਵੇ। ਮੰਮੀ ਬਾਲਟੀ ਨੂੰ ਫੋਨ ਕਰ ਦੋ ਬਾਲਟੀ ਨੂੰ ਫੋਨ ਕਰ ਦਿਓ।
ਉਹ ਹੁਣ ਤੱਕ ਉਹ ਨਹੀਂ ਆਇਆ ਮੈਂ ਕਿਹਾ ਇਹ ਵੀ ਦੁੱਧ ਬਾਹਰ ਚਲੇ ਗਿਆ ਉਹ ਵੀ ਖੇਤ ਬਾਹਰ ਮੈਂ ਕਿਹਾ ਇਹਨੂੰ ਰਾਤ ਨੂੰ ਖੇਤ ਸੁੱਝ ਨਾ ਬਾਹਣਾ ਉਹਨੂੰ ਵੀ ਖਿਜਾਣਾ
ਕਹਿੰਦਾ ਪਤਾ ਕਿਆ ਕਹਿੰਦਾ? ਕੋਈ ਨਹੀਂ ਮੈਂ ਕਹਿੰਦਾ ਮੈਂ ਕੋਈ ਲਾਈਟ ਲੂਟ ਨਹੀਂ ਬਾਲੀ ਮੈਂ ਟਰੈਕਟਰ ਦੀਆਂ ਹੀ ਲਾਈਟਾਂ ਬਲਦੀਆਂ ਕੋਈ ਕੁਛ ਨਹੀਂ ਕਹਿੰਦਾ ਮੈਨੂੰ ਖੇਤਾਂ 'ਚ ਨਹੀਂ ਕੁਛ ਵੀ ਆਉਣ ਲੱਗਿਆ।
ਨਹੀਂ ਉਹ ਲਾਈਟਾਂ ਤਾਂ
ਨਹੀਂ ਇਹ ਗੱਲ
ਨਹੀਂ ਗੱਲ ਪਤਾ ਕਿਆ ਹੈ ਜੀ ਉਹ
ਬਲਦੀਆਂ ਸਾਰੇ
ਟੈਨਸ਼ਨ ਹੋ ਜਾਂਦੀ ਹੈ ਨਾ।
ਲਾਈਟਾਂ ਲਾਈਟਾਂ ਤਾਂ ਕਹਿੰਦੇ ਤੇ ਜੀ ਉਹ ਜਿਹੜੀ ਕਹਿੰਦੇ ਵੀ ਇਹ ਰੋਕਟ ਹੁੰਦੀ ਮਜ਼ਾਇਲ ਹੁੰਦੀ ਇਹ ਨਾ ਲਾਈਟ ਜਿੱਥੇ ਇਹਨੂੰ ਬਲਦੀ ਦਿਖਦੀ ਇਹ ਲਾਈਟ ਨਾਲ ਅਟੈਚ ਹੋ ਜਾਂਦੀ।
ਹਾਂ ਹਾਂ
ਹਾਂ
ਇਹ ਫਿਰ ਉੱਥੇ ਆ ਕੇ ਗਿਰਦੀ ਉਹ ਤਾਂ ਕਹਿੰਦੇ ਆ ਜੀ ਉਹ।
ਤਾਂ ਰੋਕਦੇ ਤੇ।
ਉਹ ਮੋਟਰਸਾਈਕਲਾਂ
ਨਹੀਂ ਉਹ ਵੀ ਗੱਲ ਹੈ।
ਫਿਰ ਮੈਂ ਕਹਾ ਮੈਂ ਕਿਹਾ ਇਹ
ਗੱਡੀਆਂ ਵਾਲਿਆਂ ਨੂੰ ਵੀ ਕਹਿੰਦੇ ਤੇ ਵੀ ਜਦ ਹੋ ਗਿਆ ਲਾਰ ਨਾ ਫਿਰ ਗੱਡੀਆਂ ਵੀ ਉੱਥੇ ਹੀ ਖਲਾਉਣੀ ਆ ਬੰਦ ਕਰ
ਨਹੀਂ ਇੱਕ ਗੱਲ ਇੱਕ ਗੱਲ
ਹਾਂਜੀ।
ਹਾਂ
ਮੈਂ ਹੋਰ ਕਹਿਣਾ ਚਾਹੁੰਦੀ ਹਾਂ ਰਵਿੰਦਰ ਤੈਨੂੰ ਵੀ ਇਹ ਕੁਦਰਤੀ ਗੱਲ ਹੈ ਜੈਸਮੀਨ ਇਹ ਕੋਈ ਅਹ, ਦਿਖਾਵਾ ਨਹੀਂ ਕੁਛ ਨਹੀਂ ਇਹ ਮਾਵਾਂ ਨੂੰ ਕੁਦਰਤੀ ਆਪਣੇ ਬੱਚਿਆਂ ਦਾ ਫਿਕਰ
ਹਾਂਜੀ ਹਾਂਜੀ। ਹੁੰਦਾ ਹੀ ਆ।
ਹੋਰ ਤੜਫਣਾ ਆਂਦੀ
ਹੁੰਦਾ ਤੇ ਸੁਣਦੇ ਤੇ।
ਹਾਂ
ਹਾਂਜੀ ਹਾਂ।
ਕਹਿੰਦੀ ਉਹ ਦੋਵੇਂ ਬਾਹਰ ਆ ਮੰਮੀ ਉਹਨਾਂ ਨੂੰ ਗਾਲਾਂ ਨਹੀਂ ਕਰਦੀ ਆ ਸਾਡੀ ਚਾਲ ਨਹੀਂ ਉਹ ਕੜੀਕੀ ਚ ਫਸਾਈ ਤੇ ਦੀਦੀ ਕਹਿੰਦੀ।
ਮੈਂ ਕਿਹਾ ਮੈਂ ਕਿਹਾ ਉਹਨੂੰ ਵੀ ਮੈਂ ਕਿਹਾ ਉਹਨੂੰ ਵੀ ਕਿਹਾ ਮੈਂ ਕਿਹਾ ਇਹ ਵੀ ਮੂੰਹ ਚੱਕ ਕੇ ਰਾਤ ਨੂੰ ਤੁਰ ਪਿਆ ਉਹ ਵੀ ਤੁਰ ਪਿਆ ਬਾਹਣ
ਤੁਸੀਂ ਘਰਾਂ ਦੇ
ਗੱਲ ਇਹ ਹੈ
ਦੀਦਾ ਏਡਾ ਬੜਾ ਦਿਨ ਲੰਘਿਆ
ਹੁਣ ਮੰਮੀ ਨੇ ਕਹਿਣਾ
ਉਹ ਤਾਂ
ਉਹੀ ਤਾਂ
ਕਰ
ਤੁਹਾਨੂੰ ਕਿਆ ਪਤਾ
ਕਹਿੰਦੀ
ਅਸੀਂ ਮੰਮੀ ਕਹਿੰਦੀ ਦੀਦੀ ਕਹਿੰਦੀ ਹੁਣ
ਹੁਣ ਵੀ ਮੈਂ ਕਹਿੰਦੀ ਕਿ ਨਹੀਂ ਕਹਿੰਦੀ ਮੈਨੂੰ ਤੁਸੀਂ ਬੇਪਿਆਰੀ ਥੋੜੋ
ਹਾਂ
ਨਹੀਂ।
ਹੂੰ।
ਜੇ ਇਹਨਾਂ ਗੱਲ ਤੁਸੀਂ ਐ
ਗੱਲ ਹਾਂ
ਹਾਂ ਤਾਂ
ਹਾਂ
ਦੀਦੀ
ਹੀ ਗਾਲਾਂ ਤਾਂ ਇਹਨਾਂ
ਹਾਂ।
ਇਹ ਵੀ ਹੋਣਗੇ
ਕਹਿੰਦੀ ਹੁਣ ਅਸੀਂ ਮੰਮੀ ਦੇ ਸਾਹਮਣੇ ਹੁਣ ਮੰਮੀ ਨੇ ਉਹਨਾਂ ਦਾ ਗੁੱਸਾ ਸਾਡੇ ਪਰ ਤਾਰਨਾ ਜਦ ਉਹ ਆ ਗਏ।
ਪੈਣੀਆਂ ਤੀਆਂ
ਆ ਗਏ ਤੁਸੀਂ? ਤੁਹਾਨੂੰ ਤਾਂ ਭੰਨਣਾ ਬਸ ਕੁਛ ਨਹੀਂ ਕਹਿਣਾ।
ਨਹੀਂ ਮੈਂ ਮੈਂ ਨਾ ਮੈਂ ਖੀਜਾ ਮੈਂ ਕਿਹਾ ਬੂਥੀ ਤੋੜਨ ਵਾਲੀ ਤੁਹਾਡੇ ਮੂੰਹ
ਹੁੰਦਾ ਹੈ ਹੁੰਦਾ ਹੈ
ਤੁਹਾਡੇ ਮੂੰਹ ਪਰ ਮਾਰੇ ਦੋ ਦਾ ਚਪੇੜਾ ਤੁਹਾਨੂੰ ਸੋਝੀ ਲਿਆ ਦੇਵੇ ਹੈ
ਨਹੀਂ ਹੈਗਾ ਤਾਂ ਹੈ ਤਾਂ ਮਾੜਾ
ਹਾਂ ਨਹੀਂ ਹੁੰਦਾ ਹੈ
ਹੋਰ ਕੀ
ਮੋਟਾ ਡਰ ਤਾਂ ਪਿਆ ਹੋਇਆ ਤਾ।
ਨਹੀਂ ਨਹੀਂ ਡਰ ਤਾਂ
ਉਹ ਕਹਿੰਦੀ
ਨਹੀਂ ਇਹ ਗੱਲ
ਹੈ।
ਲੈ ਪਾਪਾ ਭੱਠਾ ਸਾਹਿਬ ਚੱਲ ਗਏ ਦੁੱਧ ਚੜ੍ਹਨ ਮੈਂ ਕਿਹਾ ਤਿੰਨੇ ਗਏ
ਓਹੋ ਆ ਵੀ ਮਾੜਾ ਹੀ ਹੋ ਗਿਆ ਪਾਪਾ ਵੀ ਖਿਸਕ ਗਏ ਕਹਿੰਦੇ
ਭੱਠਾ ਪਾਪਾ ਭੱਠਾ ਸਾਹਿਬ ਦੁੱਧ ਚੜਾਇਆ ਨਹੀਂ ਪਤਾ ਕੀ ਗੱਲ ਹੈ ਉਹ ਵੀ
ਨਹੀਂ ਚਲ ਪਾਪਾ ਜੀ ਦੇ ਸਾਈਕਲ ਨੂੰ ਕਿਹੜਾ ਮੰਮੀ ਲਾਈਟ ਦੀ।
ਨਹੀਂ ਲੈਟ ਤਾਂ ਨਹੀਂ ਹੈ ਤੀ ਉਹ ਹਨੇਰਾ ਤਾਂ ਹੈ ਤਾਂ ਐ ਹੁੰਦਾ ਵੀ
ਟੈਨਸ਼ਨ ਤਾਂ ਹੁੰਦੀ ਓ ਆ।
ਟੈਨਸ਼ਨ ਤਾਂ ਹੁੰਦੀ ਓ ਆ ਜੀ।
ਲਾਈਟਾਂ ਅੱਖਾਂ 'ਚ ਪੈਂਦੀਆਂ ਵੀ ਸੱਟ ਫੇਟ ਨਾ ਖਾ ਲਵੇ
ਹਾਂ
ਨਹੀਂ ਸਵੇਰੇ ਚਲੇ ਜਾਂਦੇ ਇਹ ਵੀ
ਮੈਂ ਕਿਹਾ ਇਹ ਵੀ ਉਹ ਵੀ ਬਾਹਣ ਚਲੇ ਗਿਆ ਉਹ ਵੀ ਭੱਠਾ ਸਾਹਿਬ ਦੁੱਧ ਨੂੰ ਭੇਜਤਾ ਵੀ ਜਾ ਰਾਤ ਸ਼ਾਮ ਨੂੰ ਚੜਾਇਆ ਦੁੱਧ ਇਹ ਵੀ ਨੀ ਘਰ ਹੈਗਾ। ਇਹ ਵੀ ਕਹਿੰਦੇ ਅਸੀਂ ਬਾਹਰ ਚੁੱਲ੍ਹੇ ਬਾਲਣ
ਹਾਂ ਹੋ ਜਾਂਦੀ ਹੈ ਟੈਨਸ਼ਨ
ਹਾਂਜੀ ਹਾਂਜੀ।
ਨੂੰ ਮੈਂ ਨਹੀਂ ਬਾਲਣ ਦੇਣੇ ਹੈਗੇ ਅੰਦਰ ਬੈਠੋ ਹੋਰ
ਨਹੀਂ ਚ- ਚੱਲ ਇਹ ਵੀ ਕੋਈ ਸਮਾਂ ਹੈ ਰਵਿੰਦਰ ਲੰਘ ਗਿਆ।
ਬਿਲਕੁਲ ਬਿਲਕੁਲ ਹਾਂਜੀ ਹਾਂ ਹਾਂ।
ਲੰਘ ਗਿਆ ਹਰ ਇੱਕ ਹਾਂ ਹਾਂ
ਮਾਂ ਬਾਪ ਤਾਂ ਟੈਨਸ਼ਨ ਹੁੰਦੀ ਆ ਬਾਈ ਜਦ ਤੱਕ ਨਿਆਣੇ ਘਰ ਨਹੀਂ ਆਉਂਦੇ ਟੈਨਸ਼ਨ ਹੀ ਟੈਨਸ਼ਨ ਆ ਨੀਂਦ ਵੀ
ਬਿਲਕੁਲ।
ਮੈਂ ਤੁਹਾਨੂੰ ਉਹੀ ਤਾਂ ਕਹਿੰਦੀ ਆ ਵੀ ਮੇਰੀ ਜਠਾਣੀ ਵੀ ਬਹੁਤ ਛੇਤੀ ਟੈਨਸ਼ਨ ਲੈਂਦੀ ਆ
ਨਹੀਂ ਆਉਂਦਾ ਹੋਰ
ਹਾਂਜੀ।
ਫਿਰ ਉਹ ਦਿਲ ਨੂੰ ਕੈੜਾ ਕਰਕੇ ਰੱਖਦੀ ਆ ਸਿੱਟਦੀ ਨਹੀਂ ਹੈਗੀ
ਨਹੀਂ ਪਹਿਲਾਂ ਦਿਲ ਬਹੁਤ ਮਜ਼ਬੂਤ ਹੁੰਦੇ ਤੇ ਇਹੋ ਜਿਹੀ ਗੱਲ ਨਹੀਂ ਹੈਗੀ।
ਹੁਣ ਨਹੀਂ ਹੈਗਾ
ਹੁਣ ਨੀ
ਹੁਣ ਨਹੀਂ ਹੈਗਾ ਭਾਈ
ਹੁਣ ਤਾਂ ਜੇ ਇੱਥੇ
ਹੈਗਾ ਹਾਂਜੀ।
ਸੱਚੀ ਗੱਲ
ਕੀੜੀ ਮਰ ਜਾ ਤਾਂ ਰੋਣ ਲੱਗ ਜਾਏ
ਨਹੀਂ ਉਹ ਗੱਲ ਵੱਖਰੀ ਹੈ ਪਰ ਮੈਂ ਕਈ ਵਾਰ ਜਦ ਪਿਛਲੇ ਪਹਿਲੂ ਫੜ ਲਵਾਂ ਵੀ ਨਹੀਂ ਆਏ ਤੇ ਆਏ ਤੇ ਆਏ ਤੇ ਹੋਏ ਤਾਂ ਫਿਰ ਮੈਨੂੰ ਮਜ਼ਬੂਤ ਬੜਾ ਮਿਲਦਾ।
ਹਾਂ ਹਾਂ
ਹਾਂਜੀ ਹਾਂ।
ਮੈਨੂੰ ਮੈਂ ਮਜ਼ਬੂਤ
ਮਜ਼ਬੂਤ
ਮਜ਼ਬੂਤੀ ਮਿਲਦੀ
ਹੁਣ ਬਣੀ ਆ ਪਹਿਲਾਂ ਨਹੀਂ ਸੀ।
ਬਣਾ ਮਿਲਦਾ। ਫਿਰ ਮਜ਼ਬੂਤੀ ਚ ਦਮ ਆ ਜਾਂਦਾ ਵੀ ਨਹੀਂ ਵੀ ਪਰਮਾਤਮਾ ਤੂੰ ਤਾਂ ਹਮੇਸ਼ਾ
ਹੂੰ।
ਇਹ ਕਹਿੰਦੇ
ਸਾਥ
ਵੀ ਇੰਨੇ ਮਾੜੇ ਟਾਈਮ ਕੱਟੇ ਆ ਵੀ ਹੁਣ ਤਾਂ ਚਲੋ ਮਾਲਕ ਨੇ ਫਿਰ ਵੀ।
ਹਾਂ ਹੁਣ ਤਾਂ ਕਿਆ ਹੁਣ ਤਾਂ ਵਾਹਿਗੁਰੂ ਨੇ ਫਿਰ ਵੀ ਬਹੁਤ
ਹਾਂਜੀ ਹਾਂ ਹਾਂ।
ਸਭ ਕੁਝ ਦੇਦਾ ਪਰਮਾਤਮਾ ਦੰਦਾ
ਸਭ ਕੁਝ ਦਿੱਤਾ ਹੋਇਆ ਬਸ ਆਪਣਾ
ਬਿਲਕੁਲ ਬਿਲਕੁਲ।
ਵੀ ਹੈ ਪਰਮਾਤਮਾ
ਹਾਂ ਏਕਾ ਚਾਹੀਦਾ ਘਰ ਦੇ ਵਿੱਚ ਸਭ ਤੋਂ ਬੜੀ ਗੱਲ ਆਈ ਕਿਤੇ ਗਰੀਬੀ ਅਮੀਰੀ ਕੱਟੀ ਜਾਂਦੀ ਹੈ ਜੇ ਆਪਣੇ ਘਰ ਦੇ ਵਿੱਚ ਏਕਾ ਹੋਵੇ ਬਸ ਸਭ ਤੋਂ ਵੱਡੀ ਗੱਲ ਆ ਹੈ
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ ਬਿਲਕੁਲ।
ਇੱਕ
ਸਹੀ ਗੱਲ ਹੈ ਜੀ।
ਹਾਂ ਸ਼ਾਮ ਨੂੰ ਬੰਦਾ ਨੂਣ ਨਾਲ ਰੋਟੀ ਖਾ ਲਵੇ।
ਇੱਕ ਮੁੱਠੀ ਹਾਂ
ਹਾਂਜੀ ਹਾਂਜੀ ਹਾਂਜੀ।
ਏਕਾ ਜ਼ਰੂਰੀ ਆ ਹਾਂ
ਬਸ ਪਿਆਰ ਚਾਹੀਦਾ ਪਿਆਰ ਚਾਹੀਦਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ।
ਹਾਂ ਇਹ ਸਾਰੇ ਪਰਿਵਾਰ ਦੇ ਵਿੱਚ ਹੋਣਾ ਹੀ ਚਾਹੀਦਾ ਹੈ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਹਾਂ।